ਕੱਲ ਚੋਣ ਨਤੀਜੇ ਆਏ, ਕਿਸ ਤਰ੍ਹਾਂ ਦੇਖਦੇ ਹੋ? ਹੂੰ
ਉਹ ਬੜੇ ਵਹਿਮ ਤੇ ਬੜੇ ਭੁਲੇਖੇ 'ਚ ਨੇ। ਇਹ ਇਲੈਕਸ਼ਨ ਜਿਹੜੀ ਉਹਨਾਂ ਨੇ ਜਿੱਤੀ ਆ ਨਾ, ਇਹ ਜਿੱਤੀ ਨਹੀਂ, ਇਹ ਲੁੱਟੀ ਆ। ਸ਼ੁੱਧ ਵੋਟ ਜਿਹੜੀ ਪਈ ਆ ਉਹ ਆਸ਼ੂ ਜੀ ਨੂੰ ਪਈ ਆ।
ਵਿਰੋਧੀ ਜਿਹੜਾ ਵਾ ਜ਼ਿਕਰ ਕਰਦੇ ਸੀਗੇ, ਕਹਿੰਦੇ ਸੀਗੇ ਕਿ ਭਾਰਤ ਭੂਸ਼ਣ ਆਸ਼ੂ ਵਿੱਚ ਹੰਕਾਰ ਹੈ ਤੇ ਹੰਕਾਰ ਨੂੰ ਲੈ ਕੇ ਜਿਹੜਾ ਵਾ ਇਹ ਚੋਣਾਂ ਲੜੀਆਂ ਜਾ ਰਹੀਆਂ ਸੀ।
ਹੰਕਾਰ ਤਾਂ ਉਸ ਬੰਦੇ 'ਚ ਦਿਖ ਰਿਹਾ ਸੀ ਕੱਲ ਜਿਹੜਾ ਖੁਸ਼ੀਆਂ ਮਨਾ ਰਿਹਾ ਸੀ।
ਸਿਮਰਜੀਤ ਸਿੰਘ ਬੈਂਸ ਦੇ ਬਿਆਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ ਪੁਰਾਣੇ ਸਾਥੀ ਰਹੇ ਆ।
ਦੇਖੋ, ਜਿਹੜਾ ਕਹਿੰਦਾ ਵੀ ਮੈਨੂੰ ਜੇ ਬੁਲਾਇਆ ਹੁੰਦਾ ਸੀਟ ਜਿੱਤ ਜਾਂਦੇ, ਪਤੰਦਰੋਂ ਆਪਦੀਆਂ ਤਾਂ ਦੋਨੇ ਜ਼ਮਾਨਤਾਂ ਜ਼ਬਤ ਕਰਾ ਕੇ ਬੈਠੇ ਹੋ ਤੁਸੀਂ।
ਹੂੰ
ਜਿਹੜਾ ਇੱਕ ਵਾਰੀ ਰਾਹੁਲ ਗਾਂਧੀ ਨਾਲ ਹੱਥ ਮਿਲਾਇਆ ਤੇ ਮੁੜ ਕੇ ਆ ਕੇ ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਮੈਂ ਪਾਰਸ ਨਾਲ ਹੱਥ ਲਾਇਆ।
ਹੂੰ ਹੂੰ
ਤੇ ਅੱਜ ਉਹ ਉਹ ਕਾਨੂੰਨ ਅਸੂਲ ਬਣਾਉਣ ਦੀ ਗੱਲਾਂ ਕਰਦੇ ਨੇ ਜਿਨ੍ਹਾਂ ਕੋਲ ਆਪਦੇ ਕੋਲੇ ਹਜੇ ਮੈਂਬਰਸ਼ਿਪ ਵੀ ਹੈ ਨਹੀਂ,
ਹੂੰ ਹੂੰ
ਜਿਹੜੇ ਹਜੇ ਕਾਂਗਰਸ ਦੇ ਮੈਂਬਰ ਵੀ ਹੈ ਨਹੀਂ। ਰਾਜਾ ਜੀ ਦਾ ਹੱਥ ਫੜ ਕੇ ਇੱਕ ਵਾਰੀ ਫੋਟੋ ਕਰਾ ਲਈ ਤੇ ਇਹ ਦੂਆ ਦੇ ਸਮਝਦੇ ਨੇ ਸ਼ਾਇਦ ਵੀ ਅਸੀਂ ਕਿੰਗ ਬਣ ਗਏ। ਸੋ ਇਹ ਕਿੰਗ ਨਹੀਂ, ਕਿੰਗ ਕੰਮ ਕਰਕੇ ਬਣਨਾ ਪੈਂਦਾ।
ਆਮ ਆਦਮੀ ਪਾਰਟੀ ਵਿੱਚ ਵੀ ਗਏ ਸੀ।
ਕਿਸੇ ਬੰਦੇ ਦੀ ਪਰਖ ਕਰਨੀ ਹੋਵੇ, ਇਹ ਦੇਖੇ ਵੀ ਉਹਦਾ ਵਰਕਰ ਉਹਦਾ ਸਭ ਤੋਂ ਪੁਰਾਣਾ ਹੈਗਾ, ਉਹਦਾ ਦੋਸਤ ਪੁਰਾਣਾ ਹੈਗਾ, ਉਹਦੇ ਭਰਾ ਉਹਦੇ ਨਾਲ ਹੈਗੇ ਆ, ਇਹਦੇ ਨਾਲ ਤਾਂ ਕੋਈ ਵੀ ਹੈ ਨਹੀਂ।
ਹੂੰ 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 ਤਾਂ ਤੁਹਾਨੂੰ ਦੋਸਤ ਵੀ ਮੰਨਿਆ ਜਾਂਦਾ ਸੀਗਾ, ਭਰਾ ਵੀ ਮੰਨਿਆ ਜਾਂਦਾ ਸੀ ਕਿਸੇ ਸਮੇਂ, ਅੱਜ ਤੁਸੀਂ ਵੱਡੇ ਸਵਾਲ ਖੜੇ ਕਰ ਰਹੇ ਹੋ।
ਦੋਸਤ ਉਹ ਹੁੰਦਾ ਜਿਹੜਾ ਔਖੇ ਸਮੇਂ 'ਚ ਨਾਲ ਖੜੇ, ਦੋਸਤ ਉਹ ਨਹੀਂ ਹੁੰਦਾ ਜਿਹੜਾ ਤੁਹਾਨੂੰ ਵਰਤਣ ਵੇਲੇ ਨਾਲ ਖੜੇ।
ਹੂੰ
ਇਹ ਉਹ ਦੋਸਤ ਆ, ਇਹ ਇਹਨੇ ਆਪਣੇ ਦੋਸਤ ਵੀ ਵਰਤੇ, ਇਹਨੇ ਆਪਣੇ ਭਰਾ ਵੀ ਵਰਤੇ, ਇਹਨੇ ਆਪਣੇ ਰਿਸ਼ਤੇਦਾਰ ਵੀ ਵਰਤੇ, ਇਹਨੇ ਸਾਰੇ ਲੀਡਰ ਵੀ ਵਰਤੇ।
ਹੂੰ ਰਾਹੁਲ ਗਾਂਧੀ ਦੀ ਇੱਕ ਸਟੇਟਮੈਂਟ ਸੀਗੀ ਕਿ ਕਾਂਗਰਸ ਦੇ ਵਿੱਚ ਐਸੇ ਘੋੜੇ ਨੇ ਜਿਹੜੇ ਜਿਹੜੇ ਨੇ ਬਰਾਤੀ ਘੋੜੇ ਜਾਂ ਲੰਗੜੇ ਘੋੜੇ ਨੇ, ਜਦ ਤੱਕ ਉਹ ਹੈਗੇ ਕਾਂਗਰਸ ਰਿਵਾਈਵ ਨਹੀਂ ਕਰ ਸਕਦੀ।
ਪਹਿਲਾਂ ਗਧਿਆਂ ਨੂੰ ਕੱਢਿਆ ਜਾਊਗਾ ਕਿ ਲੰਗੜਿਆਂ ਨੂੰ ਕੱਢਿਆ ਜਾਊਗਾ, ਉਹ ਪਤਾ ਲੱਗ ਜੂ ਸਮੇਂ ਨਾਲ ਗਧੇ ਕੌਣ ਨੇ। ਇਹਨਾਂ ਦੀ ਦੁਕਾਨਦਾਰੀ ਜਿਹੜੀ ਬਹੁਤੀ ਦੇਰ ਇੱਥੇ ਚੱਲ ਨਹੀਂ ਸਕਦੀ, ਇਹ ਸਿਰਫ ਯੂਜ਼ ਕਰਨ ਵਾਲੇ ਚੱਕਰ 'ਚ ਨੇ।
ਪਰ ਹੁਣ ਤੱਕ ਜਿਹੜੀ ਆਪਣੀ ਪਾਰਟੀ ਹੈ ਲੋਕ ਇਨਸਾਫ ਪਾਰਟੀ ਸੀ, ਉਹ ਤਾਂ ਕਾਂਗਰਸ ਦੇ ਵਿੱਚ ਮਰਜ ਕਰ ਦਿੱਤੀ ਉਹਨਾਂ ਨੇ।
ਸੋ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਨੇ ਆਪਣੀ ਪਾਰਟੀ ਮਰਜ ਨਹੀਂ ਕੀਤੀ, ਉਹ ਤਾਂ ਹੈ ਹੀ ਇੱਕ ਮਹੱਲਾ ਪਾਰਟੀ ਸੀ।
ਹੂੰ
ਇਹ ਸਮੁੰਦਰ ਤੇ ਇੱਕ ਚਮਚੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ।
ਹੂੰ
ਇਹ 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 ਤਾਂ ਕਾਂਗਰਸ ਪਾਰਟੀ ਨੂੰ ਯੂਜ਼ ਕਰਨ ਵਾਸਤੇ ਆਏ ਆ, ਨਾ ਕਿ ਕਾਂਗਰਸ ਪਾਰਟੀ ਨੂੰ ਕੁਝ ਦੇਣ ਵਾਸਤੇ ਆਏ ਆ। ਭਾਸ਼ਾ ਤਾਂ ਅੱਜ ਹੀ ਇਹੋ ਜਿਹੀ ਹੋ ਚੁੱਕੀ ਆ। ਕੱਲ੍ਹ ਦੇ ਤੁਸੀਂ ਆਏ ਹੋਏ ਹੋ, ਪਾਰਟੀ ਦੇ ਮਹਿਮਾਨ ਹੋ, ਤੇ ਆਪਾਂ ਆ ਕੇ ਗੱਲਾਂ ਕਰਦੇ ਆ ਵੀ ਜਿਵੇਂ ਸਾਡੇ ਪਿਓ ਦਾਦਿਆਂ ਦੀ ਪਾਰਟੀ ਹੁੰਦੀ ਆ।
ਕਾਂਗਰਸ ਦੇ ਵਿੱਚ ਐਦਾਂ ਦੇ ਘੋੜੇ ਨੇ ਜਿਹੜੇ ਸਮੇਂ-ਸਮੇਂ ਤੇ ਸਿਰਫ ਖਾਣ ਖਾਣ ਨੂੰ ਆਉਂਦੇ ਨੇ ਪਰ ਕੰਮ ਕੁਛ ਨਹੀਂ ਕਰਦੇ।
ਮੈਂ ਦੱਸਦਾ, ਗਿਆਰਾਂ ਹਜ਼ਾਰ ਵਾਲੇ ਵੋਟ ਵਾਲੇ ਘੋੜੇ ਭੱਜਣ ਵਾਲੇ ਨੇ ਨਾ, ਤੇ ਉੱਤੋਂ ਐਲੀਗੇਸ਼ਨ ਕਿਹੜੇ ਕਿਹੜੇ।
ਹੂੰ
ਮੈਂ ਤਾਂ ਹੈਰਾਨ ਆ ਵੀ ਇਹਨਾਂ ਲੋਕਾਂ ਨੂੰ ਲੋਕ ਘਰਾਂ 'ਚ ਕਿਵੇਂ ਵਾੜਦੇ ਆ, ਆਪਦੇ ਪਰਿਵਾਰਾਂ 'ਚ ਕਿਵੇਂ ਵਾੜਦੇ ਆ ਇਹੋ ਜਿਹੇ ਬੰਦਿਆਂ ਨੂੰ।
ਕਹਿੰਦੇ ਆ ਹਮ ਜਿਸ ਥਾਲੀ ਮੇ ਖਾਤੇ ਹੈਂ ਸ਼ੇਕ ਨਹੀਂ ਕਰਤੇ।
ਹੂੰ
ਤੁਸੀਂ ਤਾਂ ਜਿਹੜੀ ਥਾਲੀ 'ਚ ਖਾਂਦੇ ਹੋ ਥਾਲੀ ਨਹੀਂ ਛੱਡਦੇ, ਥਾਲੀ ਵਾਲੀਆਂ ਨਹੀਂ ਛੱਡਦੇ, ਤੁਸੀਂ ਛੱਡਿਆ ਕੀ ਆ?
ਤੁਸੀਂ ਤਾਂ ਬੜੇ ਨਜ਼ਦੀਕ ਹੋ ਰਹਿ ਕੇ ਉਹਨਾਂ ਦੇ ਨਾਲ ਵੀ ਰਹੇ ਹੋ, ਯਾਰੀ ਦੋਸਤੀ ਵੀ ਰਹੀ ਆ ਤੇ ਕਾਫੀ ਸਮੇਂ ਵਿਚਰਦੇ ਵੀ ਰਹੇ ਹੋ ਇਕੱਠੇ।
ਚਲੋ ਕਿਸੇ ਹਾਲਾਤਾਂ 'ਚ ਲੈਣਾ ਵੀ ਪੈ ਗਿਆ, ਪਰ ਇਹ ਤਾਂ ਦੇਖਣਾ ਚਾਹੀਦਾ ਨਾ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਪਾਰਟੀ ਲਈ ਮੁਸੀਬਤ ਨਾ ਬਣਨ।
ਹੂੰ ਵੱਡੀ ਗੱਲ ਕਹਿ ਰਹੇ ਹੋ, ਚਾਰ ਭਰਾ ਕਹਿੰਦੇ ਅਸੀਂ ਇਹ ਅਸੀਂ ਇਕੱਠੇ ਰਹਿੰਦੇ ਆ।
ਮੈਂ ਕਹਿੰਦਾ ਇਹਦਾ ਭਰਾ, ਮੈਂ ਤੁਹਾਨੂੰ ਦੱਸੀ ਆ ਨਾ, ਇਹਨੇ ਤਾਂ ਆਪਦਾ ਸਕਾ ਭਰਾ ਨਹੀਂ ਛੱਡਿਆ, ਉਹਨੂੰ ਵੀ ਰਗੜਤਾ। ਅੱਜ ਉਹ ਬਿਰ-ਬਿਰ ਕਰਦਾ ਵਿਚਾਰਾ ਫਿਰਦਾ, ਜੇ ਉਹ ਇਹਦੇ ਵਾਲੀ ਤੇ ਆ ਜੇ ਨਾ, ਜਿਹੜੀ ਕਰਤੂਤ ਇਹਨੇ ਕੀਤੀ ਆ, ਜੇ ਕਿਤੇ ਉਹ ਆ ਜੇ ਨਾ ਇਸ ਗੱਲ ਤੇ, ਇਹਦੀ ਰਾਜਨੀਤੀ ਸਾਰੀ ਵਾੜ ਕੇ ਧਰ ਦੂ।
ਹੂੰ ਤਾਂ ਲੱਗਦਾ ਕਿ ਕਾਂਗਰਸ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਘਰ ਦੇ ਭੇਦੀ ਸੀਗੇ, ਉਹਨਾਂ ਨੇ ਲੰਕਾ ਢਾਣ ਦੇ ਵਿੱਚ, ਕਾਂਗਰਸ ਦੀ ਲੰਕਾ ਢਾਣ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਆ।
ਉਹ ਤਾਂ ਖੁਦ ਆਪ ਹੀ ਬੋਲਦਾਗਾ, ਉਹ ਤਾਂ ਖੁਦ ਆਪ ਹੀ ਬੋਲਦਾ ਵੀ ਅਸੀਂ ਇਹ ਕੰਮ ਕੀਤਾ।
ਵੱਡੇ ਭਰਾ ਭਾਰਤ ਭੂਸ਼ਣ ਆਸ਼ੂ ਕੋਲੋਂ ਇੱਕ ਫੋਨ ਵੀ ਨਹੀਂ ਜਰਿਆ ਗਿਆ।
ਉਹ ਕਿਵੇਂ ਲੈ ਜਾਂਦੇ, ਉੱਥੇ ਲੈ ਜਾਂਦੇ, ਲੋਕਾਂ ਦੀਆਂ ਵੋਟਾਂ ਟੁੱਟ ਜਾਣੀਆਂ ਸੀ। ਜਿਹੜੇ ਪਰਿਵਾਰਕ ਲੋਕ ਸੀ ਉਹਨਾਂ ਨੇ ਕਹਿਣਾ ਸੀ ਕਿ ਉਹਨੂੰ ਲਈ ਫਿਰਦੇ ਹੋ, ਤਾਂ ਨਹੀਂ ਲੈ ਕੇ ਗਏ।
ਉਹ ਕਹਿੰਦੇ ਦੋ ਹਜ਼ਾਰ ਉੱਨੀ ਵਿੱਚ ਅਠਾਈ ਹਜ਼ਾਰ ਵੋਟ ਮੈਨੂੰ ਇੱਥੋਂ ਪਈ ਸੀਗੀ।
ਮੈਂ ਤਾਂ ਦੋ ਹਜ਼ਾਰ ਉੱਨੀ ਤੋਂ ਬਾਅਦ ਜਿਹੜੀ ਕਰਤੂਤ ਕੀਤੀ ਉਹ ਵੀ ਤਾਂ ਦੱਸੋ ਨਾ।
ਤਾਂ ਤੁਹਾਨੂੰ ਲੱਗਦਾ ਕਿ ਹਾਂ ਵੀ ਇਹ ਜਿਹੜਾ ਵਾ ਸਿਰਫ ਸਮਾਂ ਬਤੀਤ ਕਰਨ ਵਾਸਤੇ ਕਾਂਗਰਸ ਵਿੱਚ ਆਇਆ?
ਬਿਲਕੁਲ ਇਹ ਸਮਾਂ ਬਤੀਤ ਕਰਨ ਵਾਸਤੇ ਆਏ ਨੇ। ਇਹ ਇਹ ਦੇਖ ਰਹੇ ਆ ਹਜੇ ਮਾਹੌਲ ਕੀ ਆ। ਜੇ ਅੱਗੇ ਇਹਨਾਂ ਨੂੰ ਮਾਹੌਲ ਠੀਕ ਲੱਗਿਆ ਕਾਂਗਰਸ ਜਿੰਦਾਬਾਦ, ਨਹੀਂ ਤਾਂ ਬੀਜੇਪੀ ਕਹਿਣ ਨੂੰ ਮਿੰਟ ਲਾਉਣਗੇ ਤਾਂ। ਤੇ ਅੱਜ ਉਹੀ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਤੁਹਾਡਾ ਮੋਢਾ ਯੂਜ਼ ਹੋ ਰਿਹਾ, ਹੋਰ ਕੁਝ ਨਹੀਂ ਹੋਣਾ। ਓਨਾ ਕੁ ਕੰਮ ਰੱਖੋ ਜਿਹਦੇ ਨਾਲ ਆਪਣੀ ਕਾਂਗਰਸ ਪਾਰਟੀ ਖਰਾਬ ਨਾ ਹੋਵੇ।
ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਪੰਜਾਬ ਦੀ ਸਿਆਸਤ ਟਿਕੀ ਹੋਈ ਸੀ ਤੇ ਪੂਰੇ ਪੰਜਾਬ ਦੀ ਨਿਗਾਹ ਇਸ ਜਿਮਨੀ ਚੋਣ ਨੂੰ ਲੈ ਕੇ ਬਣੀ ਹੋਈ ਸੀ। ਤਾਂ ਕੱਲ ਚੋਣ ਨਤੀਜੇ ਆਏ ਨੇ ਤੇ ਇਸ ਚੋਣ ਨਤੀਜਿਆਂ ਦੇ ਵਿੱਚ Aam ਆਦਮੀ ਪਾਰਟੀ ਦੀ ਜਿੱਤ ਹੋਈ ਹੈ ਤੇ ਦੂਜੇ ਨੰਬਰ ਤੇ ਰਹੇ ਨੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ। ਤੇ ਹਾਰ ਦੇ ਕੀ ਕਾਰਨ ਰਹੇ ਨੇ, ਕਾਂਗਰਸ ਕਿਹੜੇ ਕਾਰਨਾਂ ਕਰਕੇ ਇਹ ਚੋਣ ਹਾਰੀ ਹੈ ਤੇ Aam ਆਦਮੀ ਪਾਰਟੀ ਦੀ ਜਿੱਤ ਦੇ ਕੀ ਕਾਰਨ ਰਹੇ ਨੇ, ਤਾਂ ਹੋਰ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਗੱਲਬਾਤ ਦੇ ਵਿੱਚ ਮੌਜੂਦ ਹੋਣਗੇ ਕਾਂਗਰਸੀ ਆਗੂ ਕਮਲਜੀਤ ਸਿੰਘ ਕੜਵਲ। ਕੜਵਲ ਸਾਹਿਬ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡਾ ਬਹੁਤ।
ਕੜਵਲ ਸਾਹਿਬ, ਲਗਾਤਾਰ ਪ੍ਰਚਾਰ ਡਟੇ ਰਹੇ ਤੁਸੀਂ, ਭਾਰਤ ਭੂਸ਼ਣ ਆਸ਼ੂ ਦੀ ਮੋਢੇ ਨਾਲ ਮੋਢਾ ਜੋੜ ਕੇ ਪ੍ਰਚਾਰ ਕਰਦੇ ਰਹੇ। ਕੱਲ ਚੋਣ ਨਤੀਜੇ ਆਏ, ਕਿਸ ਤਰ੍ਹਾਂ ਦੇਖਦੇ ਹੋ?
ਸੋ ਦੇਖੋ, ਪਿਛਲੇ ਸਮਿਆਂ ਦਾ ਇਤਿਹਾਸ ਰਿਹਾ ਵੀ ਜਦੋਂ ਬਾਈ ਇਲੈਕਸ਼ਨ ਆਈ ਹੈ, ਸਰਕਾਰਾਂ ਧੱਕਾ ਕਰਦੀਆਂ ਆਈਆਂ ਨੇ, ਪਰ ਜਿਹੜਾ ਧੱਕਾ ਆਹ ਇਲੈਕਸ਼ਨ 'ਚ ਦੇਖਿਆ ਲੋਕਾਂ ਨੇ,
ਹੂੰ
ਆਮ ਆਦਮੀ ਪਾਰਟੀ ਬੜੀਆਂ ਗੱਲਾਂ ਕਰਦੀ ਹੁੰਦੀ ਸੀ ਕਾਨੂੰਨਾਂ ਦੀਆਂ, ਸਿਧਾਂਤਾਂ ਦੀਆਂ, ਕੇਜਰੀਵਾਲ ਸਾਹਿਬ ਬਹੁਤ ਗੱਲਾਂ ਕਰਦੇ ਹੁੰਦੇ ਸੀ। ਮੈਂ ਕਹਿੰਦਾ ਜਿੰਨਾ ਗੰਦ ਇਲੈਕਸ਼ਨ 'ਚ ਉਹਨਾਂ ਨੇ ਪਾਇਆ,
ਹੂੰ
ਜਿੰਨਾ ਨਸ਼ਾ ਵੰਡਿਆ, ਜਿੰਨਾ ਪੈਸਾ ਵੰਡਿਆ, ਕੱਪੜੇ ਵੰਡੇ, ਰਾਸ਼ਨ ਵੰਡਿਆ, ਤੇ ਕਿੰਨੇ ਟਰੱਕ ਫੜੇ ਗਏ, ਕੀ ਕੁਛ ਨਹੀਂ ਫੜਿਆ ਗਿਆ।
ਹੂੰ ਹੂੰ ਹੂੰ
ਤੇ ਇਹ ਇਲੈਕਸ਼ਨ ਉਹ ਜਿੱਤਣ ਤੋਂ ਬਾਅਦ ਉਹ ਸਮਝਦੇ ਆ ਵੀ ਅਸੀਂ ਕਿਤੇ ਆਉਣ ਵਾਲੇ ਸਮੇਂ 'ਚ ਅਗਲੇ 'ਚ ਸਰਕਾਰ ਬਣਾ ਲਾਂਗੇ।
ਹੂੰ
ਉਹ ਬੜੇ ਵਹਿਮ ਤੇ ਬੜੇ ਭੁਲੇਖੇ 'ਚ ਨੇ। ਇਹ ਇਲੈਕਸ਼ਨ ਜਿਹੜੀ ਉਹਨਾਂ ਨੇ ਜਿੱਤੀ ਆ ਨਾ, ਇਹ ਜਿੱਤੀ ਨਹੀਂ, ਇਹ ਲੁੱਟੀ ਆ।
ਹੂੰ
ਇਹ ਲੁੱਟਣ ਤੋਂ ਬਾਅਦ ਹੁਣ ਉਹ ਖੁਸ਼ੀਆਂ ਮਨਾਉਂਦੇ ਫਿਰਦੇ ਨੇ, ਪਰ ਸੱਚਾਈ ਕੁਛ ਹੋਰ ਆ। ਜਿਹੜੇ ਪਿਆਰ ਕਰਨ ਵਾਲੇ, ਸ਼ੁੱਧ ਵੋਟ ਜਿਹੜੀ ਪਈ ਆ ਉਹ ਆਸ਼ੂ ਜੀ ਨੂੰ ਪਈ ਆ। ਜਿਹੜੇ ਸੂਝਵਾਨ ਪੜ੍ਹੇ ਲਿਖੇ ਬੰਦਿਆਂ ਨੇ ਦੇਖਿਆ ਵੀ ਸਾਡੀ ਵੋਟ ਦਾ ਹੱਕਦਾਰ ਕੌਣ ਆ, ਉਹਨਾਂ ਨੇ ਆਸ਼ੂ ਜੀ ਨੂੰ ਵੋਟ ਪਾਈ ਆ, ਕਾਂਗਰਸ ਨੂੰ ਵੋਟ ਪਾਈ ਆ। ਪਰ ਕਈ ਲੋਕ ਜਿਹੜੇ ਲਾਲਚ ਵਸ ਹੋ ਕੇ ਗਲਤੀ ਕਰਕੇ ਉਹਨਾਂ ਨੇ, ਮੈਂ ਸਮਝਦਾ, ਲੋਕਾਂ ਦਾ ਵੀ ਨੁਕਸਾਨ ਕੀਤਾ ਤੇ ਲੁਧਿਆਣੇ ਦਾ ਵੀ ਬੜਾ ਵੱਡਾ ਨੁਕਸਾਨ ਹੋਇਆ।
ਤਾਂ ਇਲੈਕਸ਼ਨਾਂ ਦੇ ਵਿੱਚ ਹਾਰ ਨੂੰ ਲੈ ਕੇ ਤੁਸੀਂ ਵੱਖ-ਵੱਖ ਕਾਰਨ ਦੱਸਦੇ ਹੋਏ ਨਜ਼ਰ ਆ ਰਹੇ ਹੋ ਤੇ ਮੇਨ ਕਾਰਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜੀ ਹੈ ਜਿਹੜਾ ਵਾ ਕਟਘਰੇ ਦੇ ਵਿੱਚ ਖੜਾ ਕਰਦੇ ਹੋਏ ਨਜ਼ਰ ਆ ਰਹੇ ਹੋ, ਪਰ ਕਿਤੇ ਨਾ ਕਿਤੇ ਕਾਂਗਰਸ ਦੀ ਆਪਸ ਦੀ ਗੁੱਟਬਾਜ਼ੀ ਵੀ ਜਿਹੜੀ ਹੈ ਵਾ ਇਸ ਹਾਰ ਦੇ ਵਿੱਚ ਕਾਂਗਰਸ ਦਾ ਮੇਨ ਕਾਰਨ ਰਹੀ ਹੈ। ਕੀ ਮੰਨਦੇ ਹੋ ਤੁਸੀਂ ਇਸ ਗੱਲ ਤੋਂ ਇਤਫਾਕ ਰੱਖਦੇ ਹੋ?
ਦੇਖੋ, ਜਿਹੜੇ ਤਾਂ ਕਾਂਗਰਸੀ ਸੀ ਉਹਨਾਂ ਨੇ ਤਾਂ ਆਸ਼ੂ ਜੀ ਦੀ ਮਦਦ ਕੀਤੀ ਆ।
ਹੂੰ
ਜੇ ਤੁਸੀਂ ਚਾਹੇ ਗੱਲ ਕਰੋ ਵੱਡੇ ਤੋਂ ਵੱਡੇ ਲੀਡਰ ਦੀ ਗੱਲ ਕਰ ਲਓ, ਛੋਟੇ ਤੋਂ ਛੋਟੇ ਦੀ ਗੱਲ ਕਰ ਲਓ, ਜੇ ਖੁਸ਼ੀ ਦੇਖੀ ਆ ਤਾਂ ਜਿਹੜੇ ਸੱਜਣ ਦੇ ਮੂੰਹ ਤੇ ਦੇਖੀ ਆ ਉਹ ਕਾਂਗਰਸੀ ਹੈ ਨਹੀਂਗਾ।
ਹੂੰ
ਉਹਨਾਂ ਲੋਕਾਂ ਦੀ ਖੁਸ਼ੀ ਜ਼ਰੂਰ ਆਪਾਂ ਨੇ ਦੇਖੀ ਆ। ਸੋ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਵਰਕਰ ਇੱਕ ਮੁੱਠ ਹੋ ਕੇ ਇਲੈਕਸ਼ਨ ਲੜੇ ਨੇ। ਜਿਹੜੇ ਤਮਾਸ਼ਬੀਨ ਨੇ ਉਹ ਬੜੇ ਖੁਸ਼ ਨੇ, ਤਮਾਸ਼ਬੀਨਾਂ ਨੇ ਤਮਾਸ਼ਾ ਦੇਖਿਆ, ਤੇ ਜਿਨ੍ਹਾਂ ਨੇ ਇੱਕ ਪੈਸੇ ਦਾ ਨਾ ਕੰਮ ਕਰਦੇ ਹੋਏ ਪਾਰਟੀ ਦਾ ਮਜ਼ਾਕ ਉਡਾਇਆ ਕੱਲ, ਜੋ ਕਾਂਗਰਸੀਆਂ ਦਾ ਮਜ਼ਾਕ ਉਡਾਇਆ, ਜਿਹੜਾ ਕੁਝ ਕੱਲ ਉਹਨਾਂ ਨੇ ਕੀਤਾ ਉਹ ਇੱਕ ਮਜ਼ਾਕ ਸੀ, ਉਹਦਾ ਜਵਾਬ ਕਾਂਗਰਸੀ ਆਉਣ ਵਾਲੇ ਸਮੇਂ 'ਚ ਦੇਣਗੇ।
ਤੁਸੀਂ ਸਿਮਰਜੀਤ ਸਿੰਘ ਬੈਂਸ ਦੀ ਗੱਲ ਕਰ ਰਹੇ ਹੋ, ਵਿਰੋਧੀ ਜਿਹੜਾ ਵਾ ਜ਼ਿਕਰ ਕਰਦੇ ਸੀਗੇ, ਕਹਿੰਦੇ ਸੀਗੇ ਕਿ ਭਾਰਤ ਭੂਸ਼ਣ ਆਸ਼ੂ ਵਿੱਚ ਹੰਕਾਰ ਹੈ ਤੇ ਹੰਕਾਰ ਨੂੰ ਲੈ ਕੇ ਜਿਹੜਾ ਵਾ ਇਹ ਚੋਣਾਂ ਲੜੀਆਂ ਜਾ ਰਹੀਆਂ ਸੀ, ਤਾਂ ਕੱਲ ਉਹੀ ਗੱਲ ਜਿਹੜਾ ਵਾ ਸਿਮਰਜੀਤ ਸਿੰਘ ਬੈਂਸ ਵੀ ਕਰਦੇ ਹੋਏ ਨਜ਼ਰ ਆਏ ਸੀਗੇ। ਕਿਸ ਤਰ੍ਹਾਂ ਦੇਖਦੇ ਹੋ ਜਦੋਂ ਚੋਣ ਨਤੀਜੇ ਹਜੇ ਪੂਰੀ ਤਰ੍ਹਾਂ ਸਪਸ਼ਟ ਵੀ ਨਹੀਂ ਹੋਏ ਸੀਗੇ, ਪੂਰੀ ਤਰ੍ਹਾਂ ਜਿਹੜੀ ਆ ਹਲੇ ਵੋਟਾਂ ਗਿਣਤੀ ਵੀ ਨਹੀਂ ਹੋਈਆਂ ਸੀ, ਉਸ ਤੋਂ ਪਹਿਲਾਂ ਹੀ ਇਸ ਤਰ੍ਹਾਂ ਦੇ ਬਿਆਨ ਜਦੋਂ ਸਾਹਮਣੇ ਆ ਗਏ, ਤੇ ਸਿਮਰਜੀਤ ਸਿੰਘ ਬੈਂਸ ਦੇ ਬਿਆਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ ਪੁਰਾਣੇ ਸਾਥੀ ਰਹੇ ਆ।
ਦੇਖੋ ਦੇਖੋ ਹੰਕਾਰ ਕਿਹਦੇ 'ਚ ਆ?
ਹੂੰ
ਹੰਕਾਰ ਤਾਂ ਉਸ ਬੰਦੇ 'ਚ ਦਿਖ ਰਿਹਾ ਸੀ ਕੱਲ ਜਿਹੜਾ ਖੁਸ਼ੀਆਂ ਮਨਾ ਰਿਹਾ ਸੀ, ਜਿਹੜਾ ਕਹਿੰਦਾ ਵੀ ਮੈਨੂੰ ਜੇ ਬੁਲਾਇਆ ਹੁੰਦਾ ਸੀਟ ਜਿੱਤ ਜਾਂਦੇ।
ਹੂੰ ਹੂੰ
ਪਤੰਦਰੋ, ਆਪਦੀਆਂ ਤਾਂ ਦੋਨੇ ਜ਼ਮਾਨਤਾਂ ਜ਼ਬਤ ਕਰਾ ਕੇ ਬੈਠੇ ਹੋ ਤੁਸੀਂ।
ਹੂੰ
ਆਸ਼ੂ ਜੀ ਨੂੰ ਤੁਸੀਂ ਜਿਤਾਉਣ ਦੀ ਗੱਲ ਕਰਦੇ ਹੋ ਵੀ ਅਸੀਂ ਆਸ਼ੂ ਨੂੰ ਜਿਤਾ ਦਿੰਦੇ, ਕਿੱਥੋਂ ਜਿਤਾ ਦਿੰਦੇ ਜੀ?
ਹੂੰ
ਆਪ ਦਾਦਾ ਗਿਆਰਾਂ ਗਿਆਰਾਂ ਹਜ਼ਾਰ ਤੇ ਤੁਸੀਂ ਆ ਗਏ ਹੋ, ਜੇ ਇੱਕ ਵਾਰੀ ਵੋਟ ਪੈ ਗਈ ਉਹਨੂੰ ਹੁਣ ਸਾਰੀ ਉਮਰ ਤੁਹਾਡੀ ਵੋਟ ਉੱਤੇ ਬੰਨੀ ਤਾਂ ਨਹੀਂ ਰਹਿਣੀ ਉਸ ਏਰੀਏ 'ਚ।
ਹੂੰ ਉਹ ਕਹਿੰਦੇ ਕਿ ਮੈਨੂੰ ਲੋਕ ਸਭਾ ਹਲਕੇ ਦੇ ਵਿੱਚ ਦੋ ਹਜ਼ਾਰ ਉੱਨੀ ਵਿੱਚ ਤਿੰਨ ਲੱਖ ਨੌ ਹਜ਼ਾਰ ਵੋਟ ਪਈ, ਮੈਂ ਜਿਹੜਾ ਵਾ ਵੱਡੇ ਮਾਰਜਨ ਨਾਲ ਜਿੱਤਿਆ ਕਿ ਹਾਂ ਵੀ।
ਤੇ ਪਰ ਮੈਂ ਇਹੀ ਤਾਂ ਪੁੱਛਣਾ ਚਾਹੁੰਦਾ ਨਾ, ਦੋ ਹਜ਼ਾਰ ਉੱਨੀ ਵਾਲੀ ਵੋਟ ਅੱਜ ਤੱਕ ਫਿਰ ਉਹ ਖੜੀ ਕਿਉਂ ਨਾ ਤੁਹਾਡੇ ਨਾਲ?
ਹੂੰ
ਆ ਬਾਈ ਵਾਲੀ ਇਲੈਕਸ਼ਨ ਹੋਈ ਆ, ਫਿਰ ਉਹ ਵੋਟ ਕਿੱਥੇ ਚਲੀ ਗਈ?
ਹੂੰ
ਉਦੋਂ ਤਾਂ ਇਸ ਹਲਕੇ 'ਚ ਵੀ ਉਹਨਾਂ ਨੂੰ ਪੰਤਾਲੀ ਹਜ਼ਾਰ ਵੋਟ, ਪੰਜਾਹ ਹਜ਼ਾਰ ਵੋਟ ਪਈ ਸੀ, ਉਹ ਦਸ ਹਜ਼ਾਰ ਕਿਉਂ ਰਹਿ ਗਈ?
ਹੂੰ ਹੂੰ
ਤੇ ਜਦੋਂ ਤੁਸੀਂ ਕਿਸੇ ਨੂੰ ਪਾਉਣ ਜਾਓਗੇ ਤੁਸੀਂ ਹਜ਼ਾਰ ਵੀ ਨਹੀਂ ਪਵਾ ਸਕੋਗੇ ਉੱਥੇ ਜਾ ਕੇ।
ਹੂੰ
ਤੇ ਇੱਥੇ ਤਾਂ ਜਿਹੜੀ ਹਾਰ ਹੋਈ ਆ, ਇਹ ਧੱਕੇ ਦੀ ਹਾਰ ਹੋਈ ਆ। ਇਹ ਲੋਕਾਂ ਦੇ ਹੱਥ ਵਸ ਪੰਜ ਚਾਰ ਸੌ ਜ਼ਰੂਰ ਕਹਿ ਸਕਦੇ ਸੀ, ਉੱਥੇ ਵੋਟ ਹੋ ਸਕਦੀ ਸੀ, ਉਹ ਵੀ ਉਹਨਾਂ ਨੇ ਪਵਾਈ ਨਹੀਂ, ਉਹ ਵੀ ਫੋਨ ਕਰ ਕਰਕੇ ਉਲਟ ਪਵਾਈ ਆ। ਸੋ ਜਿਹੜੇ ਕਾਂਗਰਸੀ ਆ ਜਿਹੜੇ, ਉਹ ਉਹਨਾਂ ਨੂੰ ਇਸ ਗੱਲ ਦਾ ਬੜਾ ਤਕਲੀਫ ਵੀ ਆ, ਦੁੱਖ ਵੀ ਆ, ਤੇ ਉਹ ਇਹਦਾ ਆਉਣ ਵਾਲੇ ਸਮੇਂ 'ਚ ਜਵਾਬ ਵੀ ਦੇਣਗੇ। ਜਿਹਨੇ ਦੇਖੋ ਜਨਮਾਂ ਜਨਮਾਂ ਵਾਲਾ ਕੰਮ ਹੀ ਆ ਇਹਨਾਂ ਦਾ, ਖਾਨਦਾਨੀ ਸਾਰੀ ਕਾਂਗਰਸ 'ਚ ਤੁਰੀ ਆਉਂਦੀ ਆ ਭਰਤ ਭੂਸ਼ਣ ਆਸ਼ੂ ਉਹਨਾਂ ਦੇ ਪਰਿਵਾਰ ਦੀ।
ਹੂੰ
ਤੇ ਉਹਨੂੰ ਅੱਜ ਆ ਕੇ ਇੱਕ ਬੰਦਾ ਚੈਲੰਜ ਕਰਦਾ
ਹੂੰ
ਜਿਹੜਾ ਇੱਕ ਵਾਰੀ ਰਾਹੁਲ ਗਾਂਧੀ ਨਾਲ ਹੱਥ ਮਿਲਾਇਆ ਤੇ ਮੁੜ ਕੇ ਆ ਕੇ ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਮੈਂ ਪਾਰਸ ਨਾਲ ਹੱਥ ਲਾਇਆ।
ਹੂੰ ਹੂੰ
ਤੇ ਅੱਜ ਉਹ ਉਹ ਕਾਨੂੰਨ ਅਸੂਲ ਬਣਾਉਣ ਦੀ ਗੱਲਾਂ ਕਰਦੇ ਨੇ ਜਿਨ੍ਹਾਂ ਕੋਲ ਆਪਦੇ ਕੋਲੇ ਹਜੇ ਮੈਂਬਰਸ਼ਿਪ ਵੀ ਹੈ ਨਹੀਂ,
ਹੂੰ ਹੂੰ
ਜਿਹੜੇ ਹਜੇ ਕਾਂਗਰਸ ਦੇ ਮੈਂਬਰ ਵੀ ਹੈ ਨਹੀਂ।
ਤਾਂ ਸਿਮਰਜੀਤ ਸਿੰਘ ਬੈਂਸ ਤੇ ਉਹਨਾਂ ਦੇ ਸਾਥੀ ਕਾਂਗਰਸ ਦੇ ਮੈਂਬਰ ਨਹੀਂ ਹੈ।
ਹਾਂ, ਮੈਂ ਕਹਿੰਦਾ ਕਿੱਥੋਂ ਮੈਂਬਰ ਨੇ ਜੀ, ਹਜੇ ਤੱਕ ਮੈਂਬਰਸ਼ਿਪ ਹੀ ਭਰੀ ਹੋਈ ਦਿਖਾ ਦੇਣ ਉਹ ਆਪਦੀ।
ਹੂੰ
ਤੇ ਉਹ ਗੱਲਾਂ ਕਰਦੇ ਆ ਵੱਡੀਆਂ ਵੱਡੀਆਂ ਮੰਤਰੀ ਦੇ ਟਿਕਟ ਦੀਆਂ ਗੱਲਾਂ ਕਰਦੇ ਆ, ਹੋਰ ਗੱਲਾਂ ਕਰਦੇ ਆ, ਹੈਂ। ਸੋ ਇਹ ਲੋਕਾਂ ਨੂੰ ਮੂਰਖ ਬਣਾਉਂਦੇ ਨੇ ਰਾਹੁਲ ਗਾਂਧੀ ਜੀ ਦਾ ਨਾਮ ਯੂਜ਼ ਕਰਕੇ।
ਹੂੰ
ਇੱਥੇ ਦੱਸਣਾ ਚਾਹੁੰਦੇ ਆ ਜੀ ਅਸੀਂ ਵੱਡਾ ਸ਼ੋਅ ਕਰਨਾ ਚਾਹੁੰਦੇ ਆ, ਕੋਈ ਨਹੀਂ ਪੁੱਛਦਾ ਉੱਥੇ ਇਹਨਾਂ ਨੂੰ।
ਹੂੰ ਹੂੰ
ਸੋ ਇਹ ਰਾਜਾ ਜੀ ਦਾ ਹੱਥ ਫੜ ਕੇ ਇੱਕ ਵਾਰੀ ਫੋਟੋ ਕਰਾ ਲਈ ਤੇ ਇਹ ਦੂਆ ਦੇ ਸਮਝਦੇ ਨੇ ਸ਼ਾਇਦ ਵੀ ਅਸੀਂ ਕਿੰਗ ਬਣ ਗਏ। ਸੋ ਇਹ ਕਿੰਗ ਨਹੀਂ, ਕਿੰਗ ਕੰਮ ਕਰਕੇ ਬਣਨਾ ਪੈਂਦਾ। ਇਸ ਪਾਰਟੀ ਲਈ ਦੇਣ ਕੀ ਆ ਇਸ ਪਾਰਟੀ ਨੂੰ?
ਹੂੰ
ਮੈਂ ਬਚਪਨ ਤੋਂ ਇਹਨਾਂ ਦੇ ਮੂੰਹ ਚੋਂ ਗਾਲਾਂ ਸੁਣਦਾ ਆਇਆ।
ਤੁਸੀਂ ਰਾਹੁਲ ਗਾਂਧੀ ਦਾ ਜ਼ਿਕਰ ਕੀਤਾ, ਜਦੋਂ ਤੁਸੀਂ ਕਾਂਗਰਸ ਵਿੱਚ ਘਰ ਵਾਪਸੀ ਹੋਈ ਸੀ ਤਾਂ ਉਹਨਾਂ ਨੇ ਉਹਨਾਂ ਨੇ ਵੀ ਇਹੀ ਕਿਹਾ ਸੀਗਾ ਕਿ ਅਸੀਂ ਜਦੋਂ ਕਾਂਗਰਸ ਵਿੱਚ ਸ਼ਾਮਲ ਹੋਏ ਸੀਗੇ ਤਾਂ ਇੱਕ ਪ੍ਰੋਟੋਕੋਲ ਫੋਲੋ ਕੀਤਾ ਸੀਗਾ, ਰਾਹੁਲ ਗਾਂਧੀ ਦੇ ਜ਼ਰੀਏ ਜਿਹੜਾ ਵਾ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਸੀਗੇ, ਤਾਂ ਤੁਹਾਡੀ ਸ਼ਮੂਲੀਅਤ ਵੇਲੇ ਵੀ ਉਹਨਾਂ ਵੱਲੋਂ ਵੱਡੇ ਸਵਾਲ ਚੁੱਕੇ ਗਏ ਸੀਗੇ।
ਪ੍ਰੋਟੋਕੋਲ ਦੀ ਪਹਿਲੀ ਗੱਲ ਆਪਾਂ ਗੱਲ ਕਰਦੇ ਹਾਂ, ਇਹ ਪ੍ਰੋਟੋਕੋਲ ਦੀ ਗੱਲ ਕਰਦੇ ਆ।
ਹੂੰ
ਕਿਹੜੀ ਪਾਰਟੀ ਦਾ ਪ੍ਰੋਟੋਕੋਲ ਇਹਨਾਂ ਨੇ ਛੱਡਿਆ?
ਹੂੰ
ਕਿਹੜੇ ਪਾਰਟੀ ਦੇ ਪ੍ਰਧਾਨ ਨੂੰ, ਲੀਡਰਸ਼ਿਪ ਨੂੰ ਛੱਡਿਆ ਇਹਨਾਂ ਨੇ?
ਹੂੰ
ਜਿਹੜੇ ਬੰਦੇ ਨੇ ਅੱਜ ਤੱਕ ਇਹਨਾਂ ਨੂੰ ਮੋਢਾ ਦਿੱਤਾ ਰਾਜਾ ਜੀ, ਸਾਡੇ ਪ੍ਰਧਾਨ ਸਾਹਿਬ ਨੇ, ਮੈਂ ਸਾਰਿਆਂ ਨੂੰ ਕਹਿੰਦਾ ਹੁੰਦਾ ਸੀ, ਮੇਰੇ ਯਾਰ ਰਿਕਾਰਡਿੰਗਾਂ ਕਢਾ ਕੇ ਦੇਖ ਲਿਓ ਤੁਸੀਂ, ਮੈਂ ਪਹਿਲਾਂ ਕਹਿੰਦਾ ਹੁੰਦਾ ਸੀ ਆਪਣੇ ਸੁਖਪਾਲ ਖਹਿਰਾ ਜੀ ਨੂੰ ਕੀ ਹਸ਼ਰ ਕਰਕੇ ਛੱਡਿਆ, ਸਰਦਾਰ ਨਵਜੋਤ ਸਿੰਘ ਸਿੱਧੂ ਹੁਣੀਆਂ ਨੂੰ ਮੈਂ ਕਹਿੰਦਾ ਹੁੰਦਾ ਸੀ ਕੀ ਹਾਲ ਕਰਕੇ ਛੱਡਿਆ।
ਹੂੰ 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 ਹੂੰ
ਆਪਾਂ ਪਿਛਲੇ ਸਮੇਂ 'ਚ ਸਿਮਰਨਜੀਤ ਸਿੰਘ ਮਾਨ ਨਾਲ ਚੱਲੇ, ਕੀ ਕਰਕੇ ਆਏ ਉਹਨਾਂ ਨਾਲ, ਸੁਖਬੀਰ ਜੀ ਨਾਲ ਤੇ ਬਿਕਰਮ ਮਜੀਠੀਆ ਜੀ ਨਾਲ ਕੀ ਕਰਕੇ ਆਏ ਇਹ।
ਹੂੰ
ਇਹਨਾਂ ਦਾ ਇਤਿਹਾਸ ਦੇਖੋ, ਇਹਨਾਂ ਦੇ ਨਾਲ ਦੋਸਤ ਕਿਹੜਾ ਪੁਰਾਣਾ, ਕਿਸੇ ਬੰਦੇ ਦੀ ਪਰਖ ਕਰਨੀ ਹੋਵੇ ਇਹ ਦੇਖੇ ਵੀ ਉਹਦਾ ਵਰਕਰ ਉਹਦਾ ਸਭ ਤੋਂ ਪੁਰਾਣਾ ਹੈਗਾ, ਉਹਦਾ ਦੋਸਤ ਪੁਰਾਣਾ ਹੈਗਾ, ਉਹਦੇ ਭਰਾ ਉਹਦੇ ਨਾਲ ਹੈਗੇ ਆ, ਇਹਦੇ ਨਾਲ ਤਾਂ ਕੋਈ ਵੀ ਹੈ ਨਹੀਂ।
ਆਮ ਆਦਮੀ ਪਾਰਟੀ ਵਿੱਚ ਵੀ ਗਏ ਸੀਗੇ। ਹੂੰ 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 ਤਾਂ ਤੁਹਾਨੂੰ ਦੋਸਤ ਵੀ ਮੰਨਿਆ ਜਾਂਦਾ ਸੀਗਾ, ਭਰਾ ਵੀ ਮੰਨਿਆ ਜਾਂਦਾ ਸੀ ਕਿਸੇ ਸਮੇਂ, ਅੱਜ ਤੁਸੀਂ ਵੱਡੇ ਸਵਾਲ ਖੜੇ ਕਰ ਰਹੇ ਹੋ।
ਦੋਸਤ ਉਹ ਹੁੰਦਾ ਜਿਹੜਾ ਔਖੇ ਸਮੇਂ 'ਚ ਨਾਲ ਖੜੇ, ਦੋਸਤ ਉਹ ਨਹੀਂ ਹੁੰਦਾ ਜਿਹੜਾ ਤੁਹਾਨੂੰ ਵਰਤਣ ਵੇਲੇ ਨਾਲ ਖੜੇ।
ਹੂੰ
ਇਹ ਉਹ ਦੋਸਤ ਆ, ਇਹ ਇਹਨੇ ਆਪਣੇ ਦੋਸਤ ਵੀ ਵਰਤੇ, ਇਹਨੇ ਆਪਣੇ ਭਰਾ ਵੀ ਵਰਤੇ, ਇਹਨੇ ਆਪਣੇ ਰਿਸ਼ਤੇਦਾਰ ਵੀ ਵਰਤੇ, ਇਹਨੇ ਸਾਰੇ ਲੀਡਰ ਵੀ ਵਰਤੇ ਤੇ ਅੰਤ ਨੂੰ ਲੱਤ ਮਾਰੀ।
ਹੂੰ
ਤੇ ਅੱਜ ਉਹੀ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਤੁਹਾਡਾ ਮੋਢਾ ਯੂਜ਼ ਹੋ ਰਿਹਾ, ਹੋਰ ਕੁਝ ਨਹੀਂ ਹੋਣਾ।
ਹੂੰ
ਓਨਾ ਕੁ ਕੰਮ ਰੱਖੋ ਜਿਹਦੇ ਨਾਲ ਆਪਣੀ ਕਾਂਗਰਸ ਪਾਰਟੀ ਖਰਾਬ ਨਾ ਹੋਵੇ।
ਹੂੰ
ਸੋ ਨਹੀਂ ਤਾਂ ਇਹ ਲੋਕ ਤੁਹਾਡੇ ਪਰਿਵਾਰ ਦੇ ਵਿੱਚ ਲੜਾਈ ਪਾ ਕੇ ਆਪਦਾ ਕੰਮ ਕੱਢ ਕੇ ਇਹਨਾਂ ਨੇ ਇਲੈਕਸ਼ਨ ਤੋਂ ਬਾਅਦ ਫੇਰ ਕਿਤੇ ਨਾ ਕਿਤੇ ਤੁਰ ਫਿਰ ਜਾਣਾ। ਆਪਾਂ ਇਹਦੇ ਚੱਕਰ 'ਚ ਆਪਣੀ ਪਾਰਟੀ ਨੂੰ ਖਰਾਬ ਨਾ ਕਰੀਏ, ਮਜ਼ਬੂਤ ਕਰੀਏ।
ਹੂੰ ਤਾਂ ਵੱਡੇ ਸਵਾਲ ਉਹਨਾਂ ਨੇ ਚੱਕੇ ਆ ਕੱਲ ਜਿਹੜਾ ਵਾ ਇਲੈਕਸ਼ਨ ਦੇ ਰਿਜ਼ਲਟਾਂ ਨੂੰ ਲੈ ਕੇ। ਕਹਿੰਦੇ ਨੇ ਕਿ ਕਾਂਗਰਸ ਦੇ ਵਿੱਚ ਫਿਰ ਉਹਨਾਂ ਨੇ ਰਾਹੁਲ ਗਾਂਧੀ ਦਾ ਜ਼ਿਕਰ ਕੀਤਾ ਕਿ ਰਾਹੁਲ ਗਾਂਧੀ ਦੀ ਇੱਕ ਸਟੇਟਮੈਂਟ ਸੀਗੀ ਕਿ ਕਾਂਗਰਸ ਦੇ ਵਿੱਚ ਐਸੇ ਘੋੜੇ ਨੇ ਜਿਹੜੇ ਜਿਹੜੇ ਨੇ ਬਰਾਤੀ ਘੋੜੇ ਜਾਂ ਲੰਗੜੇ ਘੋੜੇ ਨੇ, ਜਦ ਤੱਕ ਉਹ ਹੈਗੇ ਕਾਂਗਰਸ ਰਿਵਾਈਵ ਨਹੀਂ ਕਰ ਸਕਦੀ। ਤਾਂ ਉਹਨਾਂ ਨੇ ਕਿਹਾ ਕਿ ਇਸ ਹਾਰ ਤੋਂ ਸਾਨੂੰ ਸਬਕ ਲੈਣਾ ਚਾਹੀਦਾ ਤੇ ਇਸ ਤਰ੍ਹਾਂ ਦੇ ਜਿਹੜੇ ਘੋੜੇ ਨੇ, ਬਰਾਤੀ ਅਤੇ ਲੰਗੜੇ ਘੋੜੇ, ਉਹਨਾਂ ਨੂੰ ਜਿਹੜਾ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ।
ਪਹਿਲਾਂ ਗਧਿਆਂ ਨੂੰ ਕੱਢਿਆ ਜਾਊਗਾ ਕਿ ਲੰਗੜਿਆਂ ਨੂੰ ਕੱਢਿਆ ਜਾਊਗਾ?
ਹੂੰ
ਪਹਿਲਾਂ ਤਾਂ ਜਿਹੜੇ ਗਧੇ ਵਿੱਚ ਵੜ ਕੇ ਨਾ ਉਹਨਾਂ ਨੂੰ ਕੱਢਿਆ ਜਾਊਗਾ।
ਹੂੰ ਕਿਹੜੇ ਗਧੇ?
ਉਹ ਉਹ ਗਧੇ ਜਿਹੜੇ ਹੋ ਜਾਣੀ ਆ ਪਹਿਚਾਣ, ਜਿਨ੍ਹਾਂ ਨੂੰ ਉਹ ਲੰਗੜੇ ਘੋੜੇ ਕਹਿੰਦਾ, ਜਿਨ੍ਹਾਂ ਨੂੰ ਹੋਰ ਕੁਝ ਕਹਿੰਦਾ, ਉਹੀ ਇਹਨਾਂ ਨੂੰ ਗਧੇ ਕਹਿੰਦੇ ਆ।
ਕਿਹਨਾਂ ਨੂੰ ਕਹਿ ਰਹੇ?
ਕਿਹਨਾਂ ਨੂੰ ਉਹ ਪਤਾ ਲੱਗ ਜੂ ਸਮੇਂ ਨਾਲ ਗਧੇ ਕੌਣ ਨੇ।
ਹੂੰ
ਸੋ ਇਹ ਗਧਿਆਂ ਦੀਆਂ ਕਿਸੇ ਦੀਆਂ ਗੱਲਾਂ ਕਿਸੇ ਨੇ ਨਹੀਂ ਸੁਣਨੀਆਂ ਇੱਥੇ। ਇਹਨਾਂ ਦੀ ਦੁਕਾਨਦਾਰੀ ਜਿਹੜੀ ਬਹੁਤੀ ਦੇਰ ਇੱਥੇ ਚੱਲ ਨਹੀਂ ਸਕਦੀ।
ਹੂੰ
ਇਹ ਸਿਰਫ ਯੂਜ਼ ਕਰਨ ਵਾਲੇ ਚੱਕਰ 'ਚ ਨੇ। ਇਹਨਾਂ ਨੇ ਇਹ ਕਾਂਗਰਸ ਦਾ ਲਾਹਾ ਲੈ ਕੇ ਕੇਜਰੀਵਾਲ ਸਾਹਿਬ ਦਾ ਮੋਢਾ ਵਰਤਿਆ, ਸਤਾਰਾਂ ਦੇ ਵਿੱਚ ਨਹੀਂ ਵਰਤਿਆ।
ਹੂੰ ਜੀ ਬਿਲਕੁਲ।
ਸਤਾਰਾਂ ਦੇ ਵਿੱਚ ਮੋਢਾ ਵਰਤਣ ਤੋਂ ਬਾਅਦ ਆਪਾਂ ਫਿਰ ਬਾਹਰ ਨਿਕਲ ਗਏ।
ਹੂੰ
ਉਹੀ ਐਤਕੀ ਕਾਂਗਰਸ ਨਾਲ ਹੋਣਾ।
ਹੂੰ
ਇਹ ਮੋਢਾ ਵਰਤਣ ਆਏ ਨੇ, ਪਰ ਮੈਨੂੰ ਲੱਗਦਾ ਵੀ ਇਹ ਸਾਰੀ ਲੀਡਰਸ਼ਿਪ ਇਹ ਗੱਲ ਸਮਝ ਚੁੱਕੀ ਆ, ਇਹਨੂੰ ਉਹ ਚੀਜ਼ ਮੌਕਾ ਨਹੀਂ ਮਿਲਣਾ ਐਤਕੀ ਵੀ ਮੋਢਾ ਵਰਤ ਕੇ ਮੈਂ ਬਾਹਰ ਨਿਕਲ ਜੂੰਗਾ, ਕਿਉਂਕਿ ਇਹਨਾਂ ਮੋਢਾ ਵਰਤਣ ਤੋਂ ਬਾਅਦ ਗਾਲਾਂ ਕੱਢਣੀਆਂ ਨੇ।
ਹੂੰ ਹੂੰ ਪਰ ਹੁਣ ਤੱਕ ਜਿਹੜੀ ਆਪਣੀ ਪਾਰਟੀ ਆ, ਲੋਕ ਇਨਸਾਫ ਪਾਰਟੀ ਸੀ, ਉਹ ਤਾਂ ਕਾਂਗਰਸ ਦੇ ਵਿੱਚ ਮਰਜ ਕਰ ਦਿੱਤੀ ਉਹਨਾਂ ਨੇ।
ਸੋ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਨੇ ਆਪਣੀ ਪਾਰਟੀ ਮਰਜ ਨਹੀਂ ਕੀਤੀ, ਉਹ ਤਾਂ ਹੈ ਹੀ ਇੱਕ ਮਹੱਲਾ ਪਾਰਟੀ ਸੀ।
ਹੂੰ
ਇਹ ਸਮੁੰਦਰ ਤੇ ਇੱਕ ਚਮਚੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ।
ਹੂੰ
ਇਹ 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 ਤਾਂ ਕਾਂਗਰਸ ਪਾਰਟੀ ਨੂੰ ਯੂਜ਼ ਕਰਨ ਵਾਸਤੇ ਆਏ ਆ, ਨਾ ਕਿ ਕਾਂਗਰਸ ਪਾਰਟੀ ਨੂੰ ਕੁਝ ਦੇਣ ਵਾਸਤੇ ਆਏ ਆ।
ਹੂੰ
ਸੋ ਮੈਂ ਇਹੀ ਦੇਖੋ, ਪਿਛਲੇ ਸਮਿਆਂ ਦਾ ਇਤਿਹਾਸ ਦੇਖ ਲਓ, ਵਰਕਿੰਗ ਦੇਖ ਲਓ, ਲੋਕਾਂ ਦੇ ਪੱਲੇ ਕੱਖ ਨਹੀਂ ਪਾਇਆ, ਲੜਾਈਆਂ ਝਗੜੇ ਕੁਛ ਨਹੀਂ ਕੁਛ ਨਹੀਂ ਕੀਤਾ, ਤੇ ਅੱਗੇ ਆਉਣ ਵਾਲੇ ਸਮੇਂ 'ਚ ਕੀ ਦੇਣਾ?
ਹੂੰ
ਭਾਸ਼ਾ ਤਾਂ ਅੱਜ ਹੀ ਇਹੋ ਜਿਹੀ ਹੋ ਚੁੱਕੀ ਆ। ਕੱਲ੍ਹ ਦੇ ਤੁਸੀਂ ਆਏ ਹੋਏ ਹੋ, ਪਾਰਟੀ ਦੇ ਮਹਿਮਾਨ ਹੋ, ਤੇ ਆਪਾਂ ਆ ਕੇ ਗੱਲਾਂ ਕਰਦੇ ਆ ਵੀ ਜਿਵੇਂ ਸਾਡੇ ਪਿਓ ਦਾਦਿਆਂ ਦੀ ਪਾਰਟੀ ਹੁੰਦੀ ਆ।
ਹੂੰ
ਸੋ ਤੁਹਾਡੀਆਂ ਹਜੇ ਤਾਂ ਜੜ੍ਹਾਂ ਵੀ ਨਹੀਂ ਲੱਗੀਆਂ, ਹਜੇ ਆਪਣੀਆਂ ਜੜ੍ਹਾਂ ਲਾ ਲਓ ਪਹਿਲਾਂ, ਫਿਰ ਗੱਲਾਂ ਕਰ ਲਿਓ।
ਹੂੰ ਬਰਾਤੀ ਘੋੜਿਆਂ ਦਾ ਜਦੋਂ ਜ਼ਿਕਰ ਹੋਇਆ ਤਾਂ ਉਹਨਾਂ ਨੂੰ ਪੁੱਛਿਆ ਗਿਆ ਕਿ ਬਰਾਤੀ ਘੋੜੇ ਕਿਹੜੇ ਹੁੰਦੇ ਨੇ? ਕਹਿੰਦੇ ਨੇ ਬਰਾਤੀ ਘੋੜੇ ਉਹ ਹੁੰਦੇ ਨੇ ਜਿਹੜੇ ਰੇਸ ਰੇਸ ਤਾਂ ਭੱਜ ਨਹੀਂ ਸਕਦੇ, ਪਰ ਜਿਹੜਾ ਬਰਾਤ ਦੇ ਵਿੱਚ ਥੋੜੀ ਦੇਰ ਬਾਅਦ ਜਿਹੜਾ ਵਾ ਸਿਰ ਥੱਲੇ ਕਰਕੇ ਸਿਰ ਹਿਲਾਉਣ ਲੱਗ ਜਾਂਦੇ ਤਾਂ ਕਿ ਉਹਨਾਂ ਨੂੰ ਖਾਣ ਪੀਣ ਨੂੰ ਮਿਲੇ।
ਹਾਂ,
ਕਾਂਗਰਸ ਦੇ ਵਿੱਚ ਇੱਦਾਂ ਦੇ ਘੋੜੇ ਨੇ ਜਿਹੜੇ ਸਮੇਂ-ਸਮੇਂ ਤੇ ਸਿਰਫ ਖਾਣ ਖਾਣ ਨੂੰ ਆਉਂਦੇ ਨੇ ਪਰ ਕੰਮ ਕੁਛ ਨਹੀਂ ਕਰਦੇ।
ਮੈਂ ਦੱਸਦਾ, ਗਿਆਰਾਂ ਹਜ਼ਾਰ ਵਾਲੇ ਵੋਟ ਵਾਲੇ ਘੋੜੇ ਭੱਜਣ ਵਾਲੇ ਨੇ ਨਾ, ਤੇ ਉੱਤੋਂ ਐਲੀਗੇਸ਼ਨ ਕਿਹੜੇ ਕਿਹੜੇ, ਉੱਤੇ ਇਲਜ਼ਾਮ ਕਿਹੜੇ ਨੇ?
ਹੂੰ ਹੂੰ
ਇਲਜ਼ਾਮ ਦੇਖੋ ਕੈਸੇ ਕੈਸੇ ਭੈੜੇ ਭੈੜੇ। ਮੈਂ ਤਾਂ ਹੈਰਾਨ ਆ ਵੀ ਇਹਨਾਂ ਲੋਕਾਂ ਨੂੰ ਲੋਕ ਘਰਾਂ 'ਚ ਕਿਵੇਂ ਵਾੜਦੇ ਆ, ਆਪਦੇ ਪਰਿਵਾਰਾਂ 'ਚ ਕਿਵੇਂ ਵਾੜਦੇ ਆ ਇਹੋ ਜਿਹੇ ਬੰਦਿਆਂ ਨੂੰ, ਜਿਨ੍ਹਾਂ ਦੇ ਕਿਰਦਾਰ ਤੇ ਏਡੇ ਵੱਡੇ ਦਾਗ ਹੋਣ।
ਹੂੰ
ਉਹਨਾਂ ਨੂੰ ਜਦੋਂ ਪਰਿਵਾਰਾਂ 'ਚ ਬਿਠਾ ਕੇ ਫੋਟੋਆਂ ਕਰਾਉਂਦੇ ਆ, ਮੈਂ ਕਹਿੰਦਾ ਵੀ ਬਚ ਜਾਓ ਭਰਾਵੋ ਇਹਨਾਂ ਤੋਂ। ਕਹਿੰਦੇ ਆ ਹਮ ਜਿਸ ਥਾਲੀ ਮੇ ਖਾਤੇ ਹੈਂ ਸ਼ੇਕ ਨਹੀਂ ਕਰਤੇ।
ਹੂੰ
ਤੁਸੀਂ ਤਾਂ ਜਿਹੜੀ ਥਾਲੀ 'ਚ ਖਾਂਦੇ ਹੋ ਥਾਲੀ ਹੀ ਨਹੀਂ ਛੱਡਦੇ, ਥਾਲੀ ਵਾਲੀਆਂ ਨਹੀਂ ਛੱਡਦੇ। ਤੁਸੀਂ ਛੱਡਿਆ ਕੀ ਆ?
ਹੂੰ ਤਾਂ ਤੁਸੀਂ ਇਹ ਸਾਰੀ ਜਿਹੜੀ ਜਿਸ ਕਿਰਦਾਰ ਦੀ ਉਹਨਾਂ ਦੀ ਗੱਲ ਕਰ ਰਹੇ ਹੋ, ਜਦੋਂ ਸ਼ਮੂਲੀਅਤ ਕੀਤੀ ਜਾ ਰਹੀ ਸੀ ਜਾਂ ਉਸ ਸ਼ਮੂਲੀਅਤ ਤੋਂ ਬਾਅਦ ਆਪਣੇ ਸੀਨੀਅਰ ਆਗੂਆਂ ਨੂੰ ਉਹਨਾਂ ਦੇ ਬਾਰੇ ਦੱਸਿਆ ਨਹੀਂ ਕਿ ਹਾਂ ਵੀ ਤੁਸੀਂ ਤਾਂ ਬੜੇ ਨਜ਼ਦੀਕ ਹੋ ਰਹਿ ਕੇ ਉਹਨਾਂ ਦੇ ਨਾਲ ਵੀ ਰਹੇ ਹੋ, ਯਾਰੀ ਦੋਸਤੀ ਵੀ ਰਹੀ ਆ ਤੇ ਕਾਫੀ ਸਮੇਂ ਵਿਚਰਦੇ ਵੀ ਰਹੇ ਹੋ ਇਕੱਠੇ?
ਛੱਡਿਆ ਕੀ ਆ ਤੁਸੀਂ? ਜੇ ਆਸ਼ੂ ਜੀ ਕਿਤੇ ਨਾ ਕਿਤੇ ਇਸ ਗੱਲ ਦਾ ਵਿਰੋਧ ਕਰਦੇ ਆ ਵੀ ਇਹ ਚੀਜ਼ ਗਲਤ ਹੋਈ ਆ, ਤਾਂ ਇਸੇ ਕਰਕੇ ਕਰਦੇ ਆ ਵੀ ਸਾਡੀ ਪਾਰਟੀ ਦਾ ਨਾਮ ਨਾ ਬਦਨਾਮ ਹੋਵੇ।
ਹੂੰ ਹੂੰ
ਕਿਤੇ ਬੈਨੀਫਿਟ ਲਈ ਚਲੋ ਕਿਸੇ ਹਾਲਾਤਾਂ 'ਚ ਲੈਣਾ ਵੀ ਪੈ ਗਿਆ, ਪਰ ਇਹ ਤਾਂ ਦੇਖਣਾ ਚਾਹੀਦਾ ਨਾ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਪਾਰਟੀ ਲਈ ਮੁਸੀਬਤ ਨਾ ਬਣਨ, ਕਿਉਂਕਿ ਜਿਹੜੇ ਐਲੀਗੇਸ਼ਨ ਲੱਗੇ ਨੇ ਇਹਨਾਂ ਦੇ ਉੱਤੇ ਟ੍ਰਾਇਲ ਵੀ ਚੱਲਣੇ ਆ ਤੇ ਟ੍ਰਾਇਲ ਦੇ ਵਿੱਚ ਸਜ਼ਾ ਵੀ ਹੋਣੀ ਆ।
ਹੂੰ ਹੂੰ
ਤੋ ਇਹ ਨਹੀਂ ਆ ਵੀ ਇਹਨਾਂ 'ਚੋਂ ਮਜ਼ੇ ਪਏ ਆ ਤੇ ਨਿਕਲੇ ਪਏ ਆ।
ਹੂੰ
ਸੋ ਨਾ ਕੋਈ ਵਰਕਿੰਗ ਅੱਛੀ, ਨਾ ਕੋਈ ਬੋਲਣ ਦਾ ਤਰੀਕਾ ਚੰਗਾ ਲੋਕਾਂ ਨਾਲ, ਨਾ ਹੀ ਲੋਕਾਂ ਨੂੰ ਕੁਝ ਡਿਲੀਵਰ ਕੀਤਾ।
ਉਹ ਕਹਿੰਦੇ ਅਸੀਂ ਜਨਤਾ ਦੇ ਜਨਤਾ ਦੇ ਲੀਡਰ ਹਾਂ, ਜਨਤਾ ਨੇ ਸਾਨੂੰ ਬਣਾਇਆ ਵਾ, ਜਨਤਾ ਦੀ ਸੇਵਾ ਕੀਤੀ ਹੈ, ਤਾਂ ਹੀ ਦੋ ਦੋ ਵਾਰ ਦੋਨੋਂ ਭਰਾ ਦੋ ਦੋ ਵਾਰ ਆਜ਼ਾਦ ਜਿੱਤੇ ਆ।
ਹਾਂ, ਜਨਤਾ ਨੇ ਤੁਹਾਡੀਆਂ ਜਮਾ ਉਹ ਤੁਹਾਨੂੰ ਬਣਾਇਆ ਤੁਹਾਡੇ ਯਾਰਾਂ ਨੇ, ਤੁਹਾਡੇ ਦੋਸਤਾਂ ਨੇ, ਤੁਹਾਡੇ ਭਰਾਵਾਂ ਨੇ, ਤੁਹਾਡੇ ਰਿਸ਼ਤੇਦਾਰਾਂ ਨੇ। ਅੱਜ ਤੁਹਾਡੇ ਨਾਲ ਹੈ ਕਿਹੜਾ?
ਹੂੰ
ਸਾਰੇ ਯਾਰ ਤੁਹਾਨੂੰ ਛੱਡ ਗਏ। ਕਿੱਥੇ ਨੇ ਸੋਖੀ ਸਾਹਿਬ, ਕਿੱਥੇ ਉੱਭੀ ਸਾਹਿਬ, ਕਿੱਥੇ ਆ ਸਰਬਜੀਤ ਸਿੰਘ ਬਾਬਾ ਜਿਹੜਾ ਸਭ ਤੋਂ ਪੁਰਾਣਾ?
ਹੂੰ ਹੂੰ
ਅੱਜ ਕਿਹੜੇ ਬੰਦੇ ਨਾਲ ਨੇ?
ਪਰਮਿੰਦਰ ਸੋਮਾ।
ਮੈਂ ਕਹਿੰਦਾ ਉਹ ਵੀ ਚਲੇ ਗਏ।
ਹੂੰ
ਕੋਈ ਮੈਂ ਤਾਂ ਕਹਿੰਦਾ ਆਪਦੇ ਪਰਿਵਾਰ ਦੇ ਵਿੱਚੋਂ ਨਹੀਂ ਇਹਦੇ ਸੱਜਣ ਇਹਦੇ ਨਾਲ ਹੈਗੇ। ਮੈਂ ਤਾਂ ਪਰਿਵਾਰਕ ਗੱਲਾਂ 'ਚ ਪੈਣਾ ਨਹੀਂ ਚਾਹੁੰਦਾ।
ਹੂੰ
ਇਹਦੇ ਤਾਂ ਸਕੇ ਭਰਾ ਇਹਨੂੰ ਛੱਡ ਚੁੱਕੇ ਨੇ।
ਵੱਡੀ ਗੱਲ ਕਹਿ ਰਹੇ ਹੋ, ਚਾਰ ਭਰਾ ਕਹਿੰਦੇ ਅਸੀਂ ਇਹ ਅਸੀਂ ਇਕੱਠੇ ਰਹਿੰਦੇ ਆ।
ਮੈਂ ਕਹਿੰਦਾ ਇਹਦਾ ਭਰਾ, ਮੈਂ ਤੁਹਾਨੂੰ ਦੱਸੀ ਆ ਨਾ, ਇਹਨੇ ਤਾਂ ਆਪਦਾ ਸਕਾ ਭਰਾ ਨਹੀਂ ਛੱਡਿਆ।
ਉਹਨੂੰ ਵੀ ਰਗੜਤਾ। ਅੱਜ ਉਹ ਬਿਰ-ਬਿਰ ਕਰਦਾ ਵਿਚਾਰਾ ਫਿਰਦਾ, ਜੇ ਉਹ ਇਹਦੇ ਵਾਲੀ ਤੇ ਆ ਜੇ ਨਾ, ਜਿਹੜੀ ਕਰਤੂਤ ਇਹਨੇ ਕੀਤੀ ਆ, ਜੇ ਕਿਤੇ ਉਹ ਆ ਜੇ ਨਾ ਇਸ ਗੱਲ ਤੇ, ਇਹਦੀ ਰਾਜਨੀਤੀ ਸਾਰੀ ਵਾੜ ਕੇ ਧਰ ਦੂ।
ਹੂੰ ਤੁਸੀਂ ਬਲਵਿੰਦਰ ਬੈਂਸ ਦੀ ਗੱਲ ਕਰ ਰਹੇ ਹੋ?
ਮੈਂ ਕਿਸੇ ਦੀ ਵੀ ਗੱਲ ਕਰਦਾ, ਥੋੜੇ ਦਿਨਾਂ ਨੂੰ ਤੁਹਾਨੂੰ ਸਾਰਾ ਕੁਝ ਸਾਹਮਣੇ ਆ ਜਾਊਗਾ।
ਹੂੰ ਹੂੰ
ਹਜੇ ਤੱਕ ਲੁਕੀਆਂ ਨੇ ਗੱਲਾਂ, ਜਿੱਦਣ ਇਹ ਆਉਣੀ ਆ ਗੱਲ ਬਾਹਰ, ਉਦਣ ਸਾਰਾ ਕੁਝ ਪਤਾ ਲੱਗ ਜੂ। ਮੈਂ ਤਾਂ ਕਹਿਣਾ ਜਿਗਰਾ ਉਹਦਾ ਵੱਡਾ ਜਿਹੜਾ ਹਜੇ ਹਜੇ ਉਹ ਅੰਦਰ ਦੱਬੀ ਬੈਠਾ, ਵੱਡਾ ਜਿਗਰਾ, ਐਡਾ ਧੱਕਾ ਹੋਣ ਦੇ ਬਾਵਜੂਦ ਅੱਜ ਸਾਰੀ ਫੈਕਟਰੀ ਤੇ ਕਬਜ਼ਾ ਕਰਕੇ ਜਿਹੜੇ ਬੰਦੇ ਨੇ ਇੰਨੀ ਮਿਹਨਤ ਕਰਕੇ ਐਡਾ ਵੱਡਾ ਅੰਪਾਇਰ ਖੜਾ ਕੀਤਾ, ਅੱਜ ਉਹ ਸੜਕਾਂ ਤੇ ਧੱਕੇ ਖਾ ਰਿਹਾ ਤੇ ਅੱਖਾਂ 'ਚ ਉਹਦੇ ਹੰਝੂ ਹੁੰਦੇ ਆ।
ਵੱਡੇ ਖੁਲਾ ਵੱਡੇ ਖੁਲਾਸੇ ਕਰ ਰਿਹਾ ਬਾਈ ਇਹ। ਹੂੰ ਹੂੰ ਹੂੰ
ਇਹ ਇਨਸਾਫ ਦੇਣ ਵਾਲਾ ਪਰਿਵਾਰ ਆ, ਇਹ ਕਹਿੰਦਾ ਮੈਂ ਇਨਸਾਫ ਦਿੰਨਾ।
ਹੂੰ
ਸੋ ਇਹ ਇਨਸਾਫ ਵਾਲਾ ਨਹੀਂ, ਇਹ ਹੰਕਾਰ ਉਦੋਂ ਵੱਡੇ ਵਾਲੀ ਗੱਲ ਕਰਦਾ। ਇਹ ਇਹ ਦੱਸਦਾ ਨਾ ਆਸ਼ੂ ਜੀ ਨੂੰ ਹੰਕਾਰ, ਹੰਕਾਰ ਹੰਕਾਰ ਕਰ ਕਰ ਕਰਕੇ ਹੀ ਆਮ ਪਾਰਟੀ ਤੇ ਇਹਨਾਂ ਲੋਕਾਂ ਨੇ ਆਸ਼ੂ ਜੀ ਦਾ ਨੁਕਸਾਨ ਕੀਤਾ।
ਹੂੰ ਹੂੰ ਤਾਂ ਲੱਗਦਾ ਕਿ ਘਰ ਦੇ ਜੋ ਇੱਕ ਕਹਾਵਤ ਬੋਲੀ ਜਾਂਦੀ ਹੈ, ਘਰ ਕਾ ਬੇਦੀ ਲੰਕਾ ਢਾਏ, ਤਾਂ ਲੱਗਦਾ ਕਿ ਕਾਂਗਰਸ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਘਰ ਦੇ ਭੇਦੀ ਸੀਗੇ, ਉਹਨਾਂ ਨੇ ਲੰਕਾ ਢਾਣ ਦੇ ਵਿੱਚ, ਕਾਂਗਰਸ ਦੀ ਲੰਕਾ ਢਾਣ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਆ।
ਆਸ਼ੂ ਉਹ ਤਾਂ ਖੁਦ ਆਪ ਹੀ ਬੋਲਦਾਗਾ, ਉਹ ਤਾਂ ਖੁਦ ਆਪ ਹੀ ਬੋਲਦਾ ਵੀ ਅਸੀਂ ਇਹ ਕੰਮ ਕੀਤਾ, ਇਹਨਾਂ ਦੀਆਂ ਰਿਕਾਰਡਿੰਗਾਂ ਆਈਆਂ ਪਈਆਂ ਨੇ, ਸਮਾਂ ਆਉਣ ਦੇ ਵਾਇਰਲ ਹੋ ਜਾਣਗੀਆਂ, ਆ ਜਾਣ।
ਹੂੰ ਹੂੰ ਪਰ ਉਹ ਤਾਂ ਕਹਿੰਦੇ ਕਿ ਸਾਡਾ ਅਗਰ ਸਾਥ ਦਿੰਦੇ, ਅਸੀਂ ਤਾਂ ਜਿਹੜਾ ਵਾ ਪ੍ਰਚਾਰ ਵਿੱਚ ਵੀ ਡਟਦੇ, ਅਸੀਂ ਤਾਂ ਗਏ ਸੀਗੇ ਘਰ, ਜਿਹੜਾ ਵਾ ਉਹਨਾਂ ਦੇ ਘਰ ਗਏ ਸੀਗੇ, ਪਰ ਵੱਡੇ ਭਰਾ ਭਾਰਤ ਭੂਸ਼ਣ ਆਸ਼ੂ ਕੋਲੋਂ ਇੱਕ ਫੋਨ ਵੀ ਨਹੀਂ ਜਰਿਆ ਗਿਆ।
ਉਹ ਕਿਵੇਂ ਲੈ ਜਾਂਦੇ ਉੱਥੇ ਲੈ ਜਾਂਦੇ, ਲੋਕਾਂ ਦੀਆਂ ਵੋਟਾਂ ਟੁੱਟ ਜਾਣੀਆਂ ਸੀ। ਜਿਹੜੇ ਪਰਿਵਾਰਕ ਲੋਕ ਸੀ ਉਹਨਾਂ ਨੇ ਕਹਿਣਾ ਸੀ ਕਿ ਉਹਨੂੰ ਲਈ ਫਿਰਦੇ ਹੋ, ਤਾਂ ਨਹੀਂ ਲੈ ਕੇ ਗਏ।
ਉਹ ਕਹਿੰਦੇ ਦੋ ਹਜ਼ਾਰ ਉੱਨੀ ਵਿੱਚ ਅਠਾਈ ਹਜ਼ਾਰ ਵੋਟ ਮੈਨੂੰ ਇੱਥੋਂ ਪਈ ਸੀਗੀ।
ਮੈਂ ਦੱਸ ਦੋ ਹਜ਼ਾਰ ਉੱਨੀ ਤੋਂ ਬਾਅਦ ਜਿਹੜੀ ਕਰਤੂਤ ਕੀਤੀ ਉਹ ਵੀ ਤਾਂ ਦੱਸੋ ਨਾ, ਉਹ ਵੀ ਉਹਦੀ ਵੀ ਡੇਟ ਵੀ ਦੱਸੋ ਨਾ ਕੀ ਸੀ ਜਿਹੜੀ ਕਰਤੂਤ ਕੀਤੀ ਆ, ਜਿਹਦੇ ਪਿੱਛੇ ਜੇਲ੍ਹ ਜਾ ਕੇ ਆਏ ਨੇ।
ਹੂੰ
ਮੈਂ ਐਸਾ ਹੈਰਾਨ ਆ ਕਿਵੇਂ ਛਾਤੀ ਚੌੜੀ ਕਰ ਕਰ ਤੁਰੇ ਫਿਰਦੇ ਨੇ, ਕਿਵੇਂ ਛਾਤੀ ਚੌੜੀ ਕਰ ਕਰ ਬੋਲਦਾ, ਕਿਹੜੇ ਮੂੰਹ ਨਾਲ ਬੋਲਦਾ, ਤੇਰੇ ਤੇ ਕੈਸੇ ਇਲਜ਼ਾਮ ਨੇ।
ਕਹਿੰਦੇ ਭਾਰਤ ਭੂਸ਼ਣ ਆਸ਼ੂ ਜਦ ਤੱਕ ਸਿਮਰ ਬੈਂਸ ਕਾਂਗਰਸ ਵਿੱਚ ਨਹੀਂ ਸ਼ਾਮਲ ਸੀਗਾ, ਸਾਥ ਵੀ ਦਿੰਦੇ ਰਹੇ ਨੇ, ਪਿਆਰ ਵੀ ਕਰਦੇ ਰਹੇ ਨੇ, ਦੋਸਤੀ ਵੀ ਰਹੀ ਆ। ਤਾਂ ਕਾਂਗਰਸ ਵਿੱਚ ਸ਼ਾਮਲ ਹੋਣ ਤੋਂ ਬਾਅਦ ਕਿਹੜੀ ਐਸੀ ਜਿਹੜੀ ਆ ਜਿਹੜੀ ਗੱਲ ਹੋ ਗਈ ਕਿ ਉਹੀ ਸਿਮਰ ਬੈਂਸ ਜਿਹੜਾ ਵਾ ਹੁਣ ਜਰਿਆ ਨਹੀਂ ਜਾਂਦਾ?
ਜੇ ਉਦੋਂ ਘਰੇ ਤਲਵੇ ਚੱਟਣ ਗਿਆ ਸੀ ਬਚਣ ਲਈ, ਤਾਂ ਐਤਕੀ ਮਦਦ ਕਰਨ ਚਲੇ ਜਾਂਦਾ। ਜੇ ਉਦੋਂ ਤੂੰ ਉਹਦੇ ਘਰੇ, ਆਸ਼ੂ ਜੀ ਦੇ ਘਰੇ ਗਿਆ ਵੀ ਮੇਰੀ ਮਦਦ ਕਰੋ, ਮੈਨੂੰ ਬਚਾਓ, ਹਾਂ ਅੱਜ ਕਿਉਂ ਨਹੀਂ ਜਾ ਸਕਿਆ?
ਹੂੰ ਸਿਮਰ ਸਿੰਘ ਬੈਂਸ ਗਏ ਸੀਗੇ, ਉਹਦਾ ਕਹਿੰਦੇ ਅਸੀਂ ਘਰੇ ਗਏ ਸੀਗੇ ਪਰ ਸਾਨੂੰ ਮਿਲੇ ਨਹੀਂ, ਸਾਨੂੰ ਫੋਨ।
ਮੈਂ ਤਾਂ ਕਹਿੰਦਾ ਘਰੇ ਗਿਆ ਸੀ ਤਾਂ ਫਿਰ ਕੰਮ ਵੀ ਕਰ ਲੈਂਦੇ ਨਾ, ਕੰਮ ਕਰਦੇ ਕਿਵੇਂ?
ਹੂੰ
ਆਸ਼ੂ ਜੀ ਨਹੀਂ ਚਾਹੁੰਦੇ ਸੀ ਵੀ ਐਸੇ ਬੰਦੇ ਕੰਮ ਕਰਨ, ਇਸ ਬੰਦੇ ਤੋਂ ਕੰਮ ਕਰਾ ਕੇ ਨੁਕਸਾਨ ਹੋਣ ਦੇ ਚਾਂਸਸ ਸੀਗੇ, ਜਿਹਦੇ ਕਰਕੇ ਉਹਨਾਂ ਨੇ ਰਿਸਕ ਨਹੀਂ ਲਿਆ, ਕਿਉਂਕਿ ਐਲੀਗੇਸ਼ਨ ਮਾੜੇ ਲੱਗੇ ਹੋਏ ਆ।
ਹੂੰ ਹੂੰ ਹੂੰ
ਉਸ ਐਲੀਗੇਸ਼ਨ ਕਰਕੇ ਸ਼ਾਇਦ ਆਸ਼ੂ ਜੀ ਨੇ ਕਿਤੇ ਨਾ ਕਿਤੇ ਮਨ ਦੀ ਗੱਲ ਦੱਸ ਦੇਣਾ ਉਹਨਾਂ ਦੀ, ਉਹਨਾਂ ਨੇ ਇਸੇ ਕਰਕੇ ਗਰੇਜ਼ ਕੀਤਾ
ਹੂੰ
ਵੀ ਲੋਕੀ ਮੈਨੂੰ ਕੁਐਸਚਨ ਕਰਨਗੇ ਵੀ ਤੁਸੀਂ ਕਿਹੜੇ ਬੰਦੇ ਨੂੰ ਮੇਰੀ ਚੋਣ ਪ੍ਰਚਾਰ ਤੇ ਲੈ ਕੇ ਆਏ ਹੋ ਜਿਹਦੇ ਤੇ ਆਪਦੇ ਤੇ ਭੈੜੇ ਭੈੜੇ ਪਰਚੇ ਦਰਜ ਹੋਏ ਨੇ।
ਹੂੰ
ਸੋ ਇਸ ਕਰਕੇ ਇਹ ਇਹ ਜਿਹੜਾ ਇਹਨਾਂ ਦਾ ਜਿਹੜਾ ਹੁਣ ਸਮਾਨ ਆ, ਉਹ ਲੋਕਾਂ ਨੇ ਪੈਕ ਕੀਤਾ ਹੋਇਆ। ਇਹ ਬਿਲਕੁਲ ਭੁੱਲ ਜੇ ਵੀ ਕਿਤੇ ਮੈਨੂੰ ਦੁਬਾਰੇ ਲੋਕ ਮੌਕਾ ਦੇ ਦੇਣਗੇ। ਇਹ ਸੁਪਨੇ ਲੈ ਰਹੇ ਆ ਵੀ ਬਸ ਬਣ ਗਈ ਗੱਲ, ਆ ਗਏ, ਹੁਣ ਹੈ ਕੌਣ ਆ?
ਹੂੰ ਹੂੰ
ਸਭ ਕੁਝ ਹੈਗਾ। ਲੋਕਾਂ ਨੇ ਵੋਟਾਂ ਪਾਉਣੀਆਂ, ਲੋਕਾਂ ਨੇ ਕਿਰਦਾਰ ਦੇਖ ਕੇ ਵੋਟਾਂ ਪਾਉਣੀਆਂ, ਲੋਕਾਂ ਨੇ ਇਮਾਨਦਾਰੀ ਦੇਖ ਕੇ ਵੋਟਾਂ ਪਾਉਣੀਆਂ।
ਹੂੰ ਹੂੰ ਹੂੰ
ਸ਼ਿਮਲਾ ਕੋਟ ਮੰਗਲ ਸਿੰਘ ਦੇ ਵਿੱਚ ਪੰਜ ਸੌ ਗਜ ਤੋਂ ਘਰ ਤੋਂ ਅੱਜ ਪੰਦਰਾਂ ਕਿੱਲਿਆਂ ਦਸ ਕਿੱਲਿਆਂ 'ਚ ਘਰ ਬਣਾ ਕੇ ਹਜੇ ਇਮਾਨਦਾਰੀ ਦੀਆਂ ਗੱਲਾਂ ਕਰਦੇ ਆ।
ਉਹ ਕਹਿੰਦੇ ਸਾਡੇ ਹੱਥਾਂ ਨੂੰਹਾਂ ਦੀ ਕਮਾਈ ਹੈ, ਅਸੀਂ ਜਿਹੜਾ ਵਾ ਮਿਹਨਤ ਕੀਤੀ ਹੈ ਉਸ ਨੂੰ।
ਮੈਂ ਤਾਂ ਮੈਂ ਤਾਂ ਆਪ ਕਹਿਣਾ ਹੱਥਾਂ ਨੂੰਹਾਂ ਦੀ ਕਮਾਈ ਹੋਈ ਆ, ਜਿਹੜੀ ਸਮਾਨ ਚੋਰੀ ਹੋਇਆ, ਬਿਜਲੀ ਚੋਰੀ ਹੋਈ ਆ, ਹੱਥਾਂ ਨੂੰਹਾਂ ਦੀ ਕਮਾਈ ਹੋਈ ਆ।
ਹੂੰ
ਸਰਕਾਰਾਂ ਦੇ ਮੋਢੇ ਵਰਤ ਕੇ ਆਪਾਂ ਬਿਜਲੀ ਚੋਰੀਆਂ ਕਰ ਕਰ ਕਰੋੜਾਂ ਅਰਬਾਂ ਰੁਪਈਆ ਇਕੱਠਾ ਕਰ ਲਿਆ ਤੇ ਆਪਾਂ ਕਹਿੰਦੇ ਆ ਵੀ ਸਾਡੀ ਮਿਹਨਤ ਦੀ ਕਮਾਈ ਆ।
ਹੂੰ ਪਰ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਹਰ ਕਿਸੇ ਨੂੰ ਜਿਹੜਾ ਵਾ ਇਸਤੇਮਾਲ ਕਰਦੇ ਰਹੇ ਨੇ ਤੇ ਹਰ ਕਿਸੇ ਦੇ ਅਗੇਂਸਟ ਖੜੇ ਰਹੇ ਨੇ। ਜਦੋਂ ਸਰਕਾਰ Sukhbir Singh Badal Akali Dal ਦੀ ਸਰਕਾਰ ਸੀ, Akali Dal ਦੇ ਅਗੇਂਸਟ ਖੜੇ ਰਹੇ ਨੇ।
ਬਿਲਕੁਲ, ਉਹਨਾਂ ਨੂੰ ਵਰਤਣ ਤੋਂ ਬਾਅਦ ਉਹਨਾਂ ਦੇ ਲੱਤ ਮਾਰੀ ਆ। ਉਹਨਾਂ ਨੂੰ ਜਦੋਂ ਵਰਤ ਲਿਆ, ਉਹਨੂੰ ਵਰਤ ਕੇ ਟਾਈਮ ਪੂਰਾ ਹੋ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਲੱਤ ਮਾਰੀ ਆ। ਉਸ ਪਾਰਟੀ ਨੂੰ ਯੂਜ਼ ਕਰਦੇ ਆ, ਅੱਜ ਕਾਂਗਰਸ ਪਾਰਟੀ ਨੂੰ ਯੂਜ਼ ਕਰ ਰਹੇ ਆ।
ਹੂੰ
ਇਹ ਤਾਂ ਕਿਤੇ ਮਾੜੀ ਮੋਟੀ ਜੇ ਕਿਸੇ ਹੋਰ ਦੀ ਹਵਾ ਦੇਖ ਗਈ, ਇਹਨਾਂ ਨੇ ਛਾਲ ਮਾਰ ਕੇ ਉਧਰ ਚਲੇ ਜਾਣਾ।
ਹੂੰ ਤਾਂ ਤੁਹਾਨੂੰ ਲੱਗਦਾ ਕਿ ਹਾਂ ਵੀ ਇਹ ਜਿਹੜਾ ਵਾ ਸਿਰਫ ਸਮਾਂ ਬਤੀਤ ਕਰਨ ਵਾਸਤੇ ਕਾਂਗਰਸ ਵਿੱਚ ਆਇਆ?
ਬਿਲਕੁਲ, ਇਹ ਸਮਾਂ ਬਤੀਤ ਕਰਨ ਵਾਸਤੇ ਆਏ ਨੇ।
ਹੂੰ
ਇਹ ਇਹ ਦੇਖ ਰਹੇ ਆ ਹਜੇ ਮਾਹੌਲ ਕੀ ਆ। ਜੇ ਅੱਗੇ ਇਹਨਾਂ ਨੂੰ ਮਾਹੌਲ ਠੀਕ ਲੱਗਿਆ, ਕਾਂਗਰਸ ਜਿੰਦਾਬਾਦ, ਨਹੀਂ ਤਾਂ ਬੀਜੇਪੀ ਕਹਿਣ ਨੂੰ ਮਿੰਟ ਲਾਉਣਗੇ।
ਹੂੰ
ਤਾਂ
ਹੂੰ
ਪਿੱਛੇ ਕਿਹੜਾ ਕਹਿੰਦੇ ਨਹੀਂ ਆਏ।
ਉਹ ਤਾਂ ਕਹਿੰਦੇ ਸਾਨੂੰ ਬੀਜੇਪੀ ਤੋਂ ਆਫਰ ਸੀ ਰਵਨੀਤ ਬਿੱਟੂ ਦੀ, ਉਹਨਾਂ ਨੇ ਆਡੀਓ ਵੀ ਵਾਇਰਲ ਕੀਤੀ ਸੀ ਇਲੈਕਸ਼ਨਾਂ ਦੇ ਵਿੱਚ। ਰਵਨੀਤ ਬਿੱਟੂ ਕਹਿੰਦੇ ਸੀਗੇ ਬੀਜੇਪੀ ਇਹ ਸ਼ਾਮਲ ਹੋ ਜਾਓ, ਪਰ ਨਹੀਂ ਹੋਏ। ਤਾਂ ਜਦੋਂ ਉਹਨਾਂ ਨੇ ਫਿਰ ਮੁੜ ਕੇ
ਮੈਂ ਮੈਂ ਤੁਹਾਨੂੰ ਦੱਸਦਾ, ਜਿਹੜੀਆਂ ਇਹ ਆਪਣੇ ਮਹਾਰੇ ਗੱਲਾਂ ਬਣਾਉਣੀਆਂ ਜਾਣਦੇ ਨੇ, ਇਹ ਰਿਕਾਰਡਿੰਗਾਂ ਕਰਨਾ ਜਾਣਦੇ ਨੇ, ਇਹਨਾਂ ਨੂੰ ਬਹੁਤ ਕੁਛ ਆਉਂਦਾ ਗਾ। ਅਸੀਂ ਉਹੋ ਜਿਹਾ ਕੁਛ ਨਹੀਂ ਕਰ ਸਕਦੇ ਜੋ ਇਹ ਗੰਦੀ ਰਾਜਨੀਤੀ ਕਰਦੇ ਆ।
ਹੂੰ
ਅਸੀਂ ਤਾਂ ਸਾਫ਼ ਸੁਥਰੀ ਰਾਜਨੀਤੀ ਕਰਦੇ ਆ। ਸਾਡੇ ਤੇ ਇਹਨਾਂ ਦੀ ਰਾਜਨੀਤੀ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਇਹੀ ਗੱਲ ਆ, ਉਹ ਤੁਹਾਡੇ ਤੇ ਵੀ ਕਹੋਗੇ, ਪਾਰਟੀਆਂ ਦੀ ਜ਼ਿਕਰ ਕੀਤਾ, ਉਹ ਕਹੋਗੇ ਕਿ ਤੁਸੀਂ ਵੀ ਕਈ ਪਾਰਟੀਆਂ ਬਦਲ ਕੇ ਫਿਰ ਕਾਂਗਰਸ ਵਿੱਚ ਵਾਪਸੀ ਕੀਤਾ।
ਮੈਂ ਇੱਕ ਗੱਲ ਕਹਿਣਾ, ਕੜਵਲ ਨੇ ਜੋ ਕੋਈ ਪਾਰਟੀ ਬਦਲੀ, ਪਹਿਲੀ ਗੱਲ ਤਾਂ ਕਾਂਗਰਸ ਦੇ ਵਿੱਚ ਇੰਨਾ ਟਾਈਮ ਰਿਹਾ ਮੈਂ, ਮੈਂ ਦੋ ਇਲੈਕਸ਼ਨਾਂ ਲੜੀਆਂ।
ਹੂੰ ਹੂੰ ਹੂੰ
ਕਾਂਗਰਸ ਛੱਡਣ ਤੋਂ ਬਾਅਦ ਕਾਂਗਰਸ ਦੇ ਪਾਰਟੀ ਦੀ ਲੀਡਰਸ਼ਿਪ ਨੇ ਕੀ ਕੜਵਲ ਤੇ ਕੋਈ ਸਵਾਲ ਕੀਤਾ ਵੀ ਇਹ ਠੱਗੀਆਂ ਮਾਰ ਕੇ ਚਲੇ ਗਿਆ,
ਹੂੰ
ਸਾਡੇ ਅਫਸਰਾਂ ਤੋਂ ਪੈਸੇ ਲੈ ਕੇ ਚਲੇ ਗਿਆ, ਜ਼ਮੀਨਾਂ ਤੇ ਕਬਜ਼ੇ ਕਰ ਗਿਆ?
ਹੂੰ ਹੂੰ
ਕੋਈ ਕਾਂਗਰਸ ਨੇ ਐਲੀਗੇਸ਼ਨ ਅੱਜ ਤੱਕ ਲਾਇਆ ਤੁਹਾਡੇ ਕੋਲੇ? ਮੈਂ ਬੀਜੇਪੀ 'ਚ ਗਿਆ ਤੇ ਬੀਜੇਪੀ ਦੇ ਵਿੱਚ ਮੈਂ ਚਾਰ ਮਹੀਨੇ ਲਾਏ, ਛੇ ਮਹੀਨੇ ਲਾਏ।
ਹੂੰ ਹੂੰ
ਬੀਜੇਪੀ ਦੇ ਵਾਲਿਆਂ ਨੇ ਕਦੇ ਮੇਰੇ ਤੇ ਕਿਹਾ ਵੀ ਕੜਵਲ ਸਾਡੇ ਵਾਲੇ ਕੋਲ ਆ ਕੇ ਪੈਸੇ ਕਮਾ ਗਿਆ, ਠੱਗੀਆਂ ਮਾਰ ਗਿਆ?
ਹੂੰ
ਸੈਂਟਰ 'ਚ ਸਰਕਾਰ ਸੀ ਅਗਲੇ ਦੀ, ਮਹਿਕਮਾ ਵੀ ਉਹ ਆ ਜਿਹਦੇ 'ਚ ਮੈਂ ਜਿਹਦੇ ਮੈਂ ਪਾਰਟ ਬਣਾਉਣਾ ਰੇਲਵੇ ਦੇ।
ਹੂੰ ਹੂੰ
ਕਦੇ ਅੱਜ ਤੱਕ ਕੋਈ ਤੁਹਾਨੂੰ ਇਹੋ ਜਿਹੀ ਗੱਲ ਕਿਸੇ ਨੇ ਕਹੀ?
ਹੂੰ
ਕਦੇ ਨਹੀਂ ਸੁਣਨ ਨੂੰ ਮਿਲੀ।
ਬਿਲਕੁਲ।
ਤੇ ਜੇ ਮੈਂ ਆਮ ਪਾਰਟੀ 'ਚ ਗਿਆ, ਕਹਿ ਦੇਣਾ ਆਮ ਪਾਰਟੀ ਵਾਲੇ ਵੀ ਇਹਨਾਂ ਤੋਂ ਕੁਛ ਲਿਆ, ਇਹਨਾਂ ਦੇ ਚਾਰ ਕਾਉਂਸਲਰ ਜਿਤਾ ਕੇ ਹੀ ਆਇਆ, ਹਰਾ ਕੇ ਨਹੀਂ ਆਇਆ, ਸੋ ਉਹਨਾਂ ਲਈ ਕੁਛ ਕਰਕੇ ਆਇਆ।
ਹੂੰ ਹੂੰ ਹੂੰ
ਇਸ ਕਰਕੇ ਉਹ ਵੀ ਕਿਉਂ ਕਹਿਣਗੇ?
ਸੋ ਮੈਂ ਕਦੇ ਕਿਸੇ ਪਾਰਟੀ 'ਚ ਜਾ ਕੇ ਨਿੱਜ ਬੈਨੀਫਿਟ ਨਹੀਂ ਲਿਆ। ਲੋਕਾਂ ਲਈ ਜੇ ਮੈਂ ਫੈਸਲਾ ਲਿਆ, ਮੈਨੂੰ ਲੱਗਿਆ ਵੀ ਲੋਕਾਂ ਲਈ ਕੋਈ ਫੈਸਲਾ ਠੀਕ ਆ, ਮੈਂ ਲਿਆ, ਪਰ ਮੈਂ ਫੇਲ ਹੋਇਆ ਉਹਨਾਂ ਫੈਸਲਿਆਂ 'ਚ। ਕਿਉਂ ਫੇਲ ਹੋਇਆ? ਮੈਂ ਉੱਥੇ ਦੇਖਿਆ ਕੰਮ ਕਰਨ ਦਾ ਰਵਾਇਤ ਹੀ ਹੈ ਨਹੀਂ।
ਹੂੰ ਬੀਜੇਪੀ ਦੀ ਗੱਲ ਕਰ ਰਹੇ ਹੋ?
ਮੈਂ ਕਹਿੰਦਾ ਕਿਸੇ ਦੀ ਗੱਲ ਕਰ ਲਓ ਯਾਰ, ਕੰਮ ਕਰਨ ਦਾ ਤਾਂ ਮਤਲਬ ਹੀ ਹੈ ਨਹੀਂਗਾ।
ਹੂੰ ਹੂੰ
ਅਸੀਂ ਸਾਨੂੰ ਆਦਤ ਪਈ ਹੋਈ ਆ ਕੰਮ ਕਰਨ ਦੀ, ਔਰ ਕੰਮ ਵੀ ਤਰੀਕੇ ਨਾਲ ਕੰਮ ਕਰਨ ਦੀ, ਲਿਫ ਕੇ ਕੰਮ ਕਰਨ ਦੀ ਆਦਤ ਨਹੀਂ ਹੈਗੀ ਸੋ ਅੜ ਕੇ ਕੰਮ ਕਰਾਏ ਆ, ਚਾਹੇ ਉਹਦੇ ਲਈ ਸਾਨੂੰ ਜੇਲ੍ਹਾਂ ਵੀ ਕੱਟਣੀਆਂ ਪਈਆਂ, ਦੁੱਖ ਵੀ ਝੱਲਣੇ ਪਏ, ਪਰ ਕਦੇ ਕਿਸੇ ਦੇ ਮੂਹਰੇ ਲੰਬੇ ਨਹੀਂ ਪਏ, ਕਦੇ ਕਿਸੇ ਅਫਸਰ ਨੂੰ ਮਾੜਾ ਵੀ ਨਹੀਂ ਬੋਲਿਆ, ਤੇ ਕਦੇ ਅਫਸਰ ਨੇ ਸਾਡੇ ਕੋਲੋਂ ਪੈਸਾ ਵੀ ਨਹੀਂ ਮੰਗਿਆ, ਤੇ ਕਦੇ ਕਿਸੇ ਅਫਸਰ ਨੇ ਸਾਡਾ ਕੰਮ ਵੀ ਨਹੀਂ ਰੋਕਿਆ।
ਹੂੰ ਹੂੰ ਜੀ। ਹੂੰ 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 ਪਰ ਅਫਸਰ ਦੀ ਕੁੱਟਮਾਰ ਦੇ ਮਾਮਲੇ 'ਚ ਹਜੇ ਵੀ ਕੇਸ ਚੱਲਦਾ ਹੋਇਆ ਨਜ਼ਰ ਆ ਰਿਹਾ।
ਕੁੱਟਮਾਰ ਦਾ ਜਿਹੜੀ ਸਟੋਰੀ ਆ ਬੜੀ ਲੰਬੀ ਆ, ਫਿਰ ਬਹਿ ਜੇ ਸੁਣਾ ਦਾਂਗੇ ਸਟੋਰੀ, ਉਹ ਵੀ ਕੁੱਟਮਾਰ ਵਾਲੀ ਕਿਵੇਂ ਹੋਈ, ਕਿਹਨੇ ਕੀਤੀ, ਉਹ ਵੀ ਸਮਾਂ ਆਊਗਾ, ਉਹ ਵੀ ਦੱਸ ਦਾਂਗੇ, ਸਮੇਂ ਨੇ ਦੱਸ ਹੀ ਦੇਣਾ।
ਹੂੰ ਹੂੰ
ਉਹ ਜਿਹੜੀ ਸਟੋਰੀ ਆ ਨਾ, ਉਹ ਕੀ ਆ, ਉਹ ਸਮੇਂ ਨੇ ਦੱਸ ਹੀ ਦੇਣੀ ਆ, ਉਹਦਾ ਵੀ ਕਲੀਅਰ ਹੋ ਜਾਣਾ ਕਿਹਨੇ ਕੁੱਟਿਆ।
ਹੂੰ ਤਾਂ ਇਹ ਚੋਣ ਤੋਂ ਅਗਰ ਕਹਿ- ਕਹਿੰਦੇ ਨੇ ਕਿ ਹਾਰ ਜਿਹੜੀ ਹੁੰਦੀ ਹੈ ਬੜਾ ਵੱਡਾ ਸਬਕ ਦੇ ਕੇ ਜਾਂਦੀ ਹੈ, ਕੀ ਕਾਂਗਰਸ ਨੇ ਕੀ ਸਬਕ ਸਿੱਖ- ਸਿੱਖਿਆ ਤਾਂ ਕਿ ਇਸ ਸਬਕ ਨੂੰ ਸਿੱਖ ਕੇ ਜਿਹੜਾ ਵਾ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਆ ਉਸ ਦੀ ਅਗਲੀ ਰਣਨੀਤੀ ਤਿਆਰ ਕੀਤੀ ਜਾਵੇ? ਕੀ ਲੱਗਦਾ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਕਾਂਗਰਸ ਜਿਹੜੀ ਹੈ ਇਕਜੁੱਟ ਹੁੰਦੀ ਹੋਈ ਨਜ਼ਰ ਆਏਗੀ, ਜਿਹੜੀਆਂ ਕਮੀਆਂ ਵਾ ਉਸ ਨੂੰ ਦੂਰ ਕਰਦੀ ਹੋਈ ਨਜ਼ਰ ਆਏਗੀ?
ਸੋ ਮੈਂ ਤਾਂ ਸਾਰੀ ਲੀਡਰਸ਼ਿਪ ਨੂੰ, ਮੇਰੇ ਵੈਸੇ ਤਾਂ ਕਹਿੰਦੇ ਹੁੰਦੇ ਆ, ਮੈਂ ਤਾਂ ਬਹੁਤ ਛੋਟਾ, ਇੱਕ ਬੇਨਤੀ ਕਰ ਸਕਦੇ ਹਾਂ ਆਪਣੀ ਸਾਰੀ ਲੀਡਰਸ਼ਿਪ ਨੂੰ ਵੀ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ, ਇਹਨਾਂ ਦੇ ਮਗਰ ਲੱਗ ਕੇ ਐਵੇਂ ਸਾਰਿਆਂ ਵੀ ਪਾਟੋ ਧਾੜ ਨਾ ਹੋਈਏ।
ਹੂੰ ਹੂੰ ਹੂੰ
ਇੱਕ ਬੰਦੇ ਦੇ ਚੱਕਰ ਦੇ ਵਿੱਚ ਸਾਰਾ ਕੰਮ ਖਰਾਬ ਹੋਇਆ ਪਿਆ।
ਹੂੰ
ਕੀ ਲੋੜ ਕੀ ਪਈ ਆ?
ਹੂੰ
ਜਦੋਂ ਪਤਾ ਵੀ ਇੱਕ ਬੰਦੇ ਕਰਕੇ ਘਰ 'ਚ ਕਲੇਸ਼ ਪੈਂਦਾ, ਬਾਹਰ ਕੱਢੋ ਉਹਦਾ ਸਮਾਨ ਚੱਕ ਕੇ ਬਾਹਰ ਮਾਰੋ ਵੀ ਚੱਲ ਡੰਡੀ ਪੈ।
ਹੂੰ
ਸੋ ਇੱਕ ਦਿਨ ਆਊਗਾ, ਇੱਕ ਦਿਨ ਆਊਗਾ ਜਦੋਂ ਸਾਰਿਆਂ ਨੂੰ ਸਮਝ ਆ ਜਾਣੀ ਆ, ਉਦੋਂ ਇਹਦਾ ਸਮਾਨ ਸਮੂਨ ਚੱਕ ਕੇ ਬਾਹਰ ਕੱਢ ਦੇਣਗੇ, ਉਦੋਂ ਪਤਾ ਲੱਗ ਜਾਣਾ ਸਾਰਿਆਂ ਨੂੰ।
ਹੂੰ ਹੂੰ ਤਾਂ ਤੁਹਾਨੂੰ ਲੱਗਦਾ ਕਿ ਹਾਂ ਵੀ ਇੱਕ ਬੰਦੇ ਦੇ ਨਾਲ ਜਿਹੜਾ ਵਾ ਇੱਕ ਮੱਛਲੀ ਜਿਹੜੀ ਆ ਸਾਰੇ ਤਾਲਾਬ ਨੂੰ ਖਰਾਬ ਕਰ ਰਹੀ ਆ?
ਕਰਤਾ ਜੀ, ਸਾਰਾ ਗੰਦ ਪਾਤਾ, ਤੁਹਾਡੇ ਸਾਹਮਣੇ ਹੀ ਆ। ਅੱਜ ਜਿਹੜਾ ਭੰਗੜੇ ਪਾ ਰਿਹਾ ਸਾਡੀ ਹਾਰ ਦੇ ਉੱਤੇ, ਕਾਂਗਰਸ ਪਾਰਟੀ ਦੀ ਹਾਰ ਤੇ ਭੰਗੜੇ ਪਾ ਰਿਹਾ, ਦੇਖੋ ਕਿੱਡੀ ਖੁਸ਼ੀ ਕਿੰਨੀ ਸੀ ਕੱਲ ਚਿਹਰੇ ਤੇ, ਕਿਵੇਂ ਹੁੱਬ ਹੁੱਬ ਕੇ ਦੱਸ ਰਿਹਾ ਸੀ ਗੱਲਾਂ।
ਹੂੰ ਪਰ ਉਹ ਤਾਂ ਕਹਿੰਦੇ ਅਗਰ ਸ- ਜਿਹੜਾ ਵਾ ਅ, ਕਾਂਗਰਸ ਇਕਜੁੱਟ ਹੋ ਕੇ ਚੱਲਦੀ ਤਾਂ ਇਹ ਇਲੈਕਸ਼ਨ ਵਧੀਆ ਵਧੀਆ ਤਰੀਕੇ ਨਾਲ ਜਿੱਤਿਆ ਜਾ ਸਕਦਾ ਸੀਗਾ।
ਤੇਰੇ ਕਰਕੇ ਪੰਗਾ ਪਿਆ ਸਾਰਾ, ਉਹਦੇ ਕਰਕੇ ਹੀ ਪੰਗਾ ਪਿਆ, ਹੋਰ ਪੰਗਾ ਕਾਹਦਾ?
ਹੂੰ ਜੀ।
ਰੌਲਾ ਤਾਂ ਹੋਰ ਕੋਈ ਹੈ ਹੀ ਨਹੀਂ ਸੀ। ਤੂੰ ਨਾ ਹੁੰਦਾ ਸਾਰਿਆਂ ਨੇ ਇੱਕੋ ਕੇ ਚੱਲ ਲੈਣਾ ਸੀ। ਪਿਛਲੀਆਂ ਇਲੈਕਸ਼ਨ ਇੱਕੋ ਕੇ ਲੜੀਆਂ ਨੇ,
ਹੂੰ
ਇੱਕੋ ਕੇ ਜਿੱਤਦੇ ਆ ਰਹੇ ਆ।
ਹੂੰ
ਸੋ ਅੱਜ ਇਹਨਾਂ ਲੋਕਾਂ ਨੇ ਜਿਹੜਾ ਇਸ ਪਾਰਟੀ ਨੂੰ ਖਰਾਬ ਕੀਤਾਗਾ, ਤੇ ਮੈਨੂੰ ਲੱਗਦਾ ਇਸ ਇਲੈਕਸ਼ਨ 'ਚ ਸਾਰੀ ਲੀਡਰਸ਼ਿਪ ਨੂੰ ਵੀ ਸਮਝ ਆ ਗਈ ਆ ਵੀ ਆਪਾਂ ਇੱਕ ਮੱਛੀ ਕਰਕੇ ਸਾਰਾ ਆਪਣਾ ਕੰਮ ਨਾ ਖਰਾਬ ਕਰੀਏ, ਸਾਰਾ ਸਿਸਟਮ ਖਰਾਬ ਨਾ ਕਰੀਏ।
ਹੂੰ
ਜੇ ਸਰਕਾਰ ਬਣਾਉਣੀ ਆ ਤਾਂ ਇਹਨਾਂ ਨੂੰ ਦੂਰ ਕਰਨਾ ਪੈਣਾ। ਇਹਨਾਂ ਨੇ ਤਾਂ ਜਿੱਥੇ ਬਹਿਣਾ ਉੱਥੇ ਕਾਟੋ ਕਲੇਸ਼ ਰਹਿਣਾ ਹੀ ਰਹਿਣਾ।
ਹੂੰ
ਪਿਛਲਾ ਇਤਿਹਾਸ ਦੇਖ ਲਓ, ਕੜਵਲ ਗਲਤ ਬੋਲਦਾ ਤਾਂ।
ਹੂੰ
ਸੋ ਇਹੀ ਆ ਸਾਰਿਆਂ ਨੂੰ ਵੀ ਸਾਰੇ ਦੋਸਤ, ਸਾਰੇ ਰਿਸ਼ਤੇਦਾਰ, ਆਪਣੇ ਲੀਡਰਸ਼ਿਪ ਇਕੱਠੇ ਹੋ ਕੇ ਕੰਮ ਕਰਨ।
ਲੀਡਰਸ਼ਿਪ ਨੂੰ ਗੱਲਬਾਤ ਤੁਸੀਂ ਦੱਸੋਗੇ ਅਗਲੇ ਟਾਈਮ ਦੇ ਵਿੱਚ ਆ ਕੇ? ਹਾਂ ਵੀ ਜਿਹੜੀ
ਯਾਰ ਮੈਂ ਇਹ ਗੱਲ ਦੱਸਾਂ, ਲੀਡਰਸ਼ਿਪ ਸਿਆਣੀ ਆ, ਉਹਨਾਂ ਨੂੰ ਕੁਛ ਨਾ ਕੁਛ ਸਮਝ ਆਉਣ ਲੱਗ ਗਿਆ।
ਹੂੰ ਹੂੰ
ਜਿਹੜੀਆਂ ਗੱਲਾਂ ਹੁਣ ਹੋਈਆਂ ਨੇ ਨਾ, ਆ ਜਿਹੜੀ ਕਰਤੂਤ ਕੱਲ੍ਹ ਹੋਈ ਆ, ਇਹ ਤੋਂ ਲੀਡਰਸ਼ਿਪ ਨੂੰ ਵੀ ਪਤਾ ਲੱਗ ਗਿਆ ਹੋਣਾ ਵੀ ਇਹ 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 ਬੰਦੇ ਕੀ ਚਾਹੁੰਦੇ ਆ।
ਹੂੰ ਹੂੰ
ਇਹ ਖਲਾਰਾ ਪਾਉਣ ਵਾਲੇ ਬੰਦੇ ਵੜ ਗਏ ਵਿੱਚ, ਇਸ ਕਰਕੇ ਇਹ ਕੰਮ ਖਰਾਬ ਹੋ ਜਾਣਾ ਜੇ ਇਹ ਇਹਨਾਂ ਨੂੰ ਦੂਰ ਨਾ ਕੀਤਾ ਗਿਆ।
ਜੀ ਧੰਨਵਾਦ ਜੀ। ਬਿਲਕੁਲ ਇਹ ਸੀਗੇ ਕਮਲਜੀਤ ਸਿੰਘ ਕੜਵਲ, ਜਿਹੜੇ ਕੱਲ ਦੇ ਇਲੈਕਸ਼ਨਾਂ ਦੇ ਰਿਜ਼ਲਟਾਂ ਨੂੰ ਲੈ ਕੇ ਬੇਬਾਕੀ ਦੇ ਨਾਲ ਜਿਹੜਾ ਵਾ ਆਪਣੀ ਰਾਏ ਦੱਸਦੇ ਹੋਏ ਨਜ਼ਰ ਆਏ ਨੇ। ਕਹਿੰਦੇ ਨੇ ਕਿ ਇਹ ਇਲੈਕਸ਼ਨ ਜਿੱਤੀ ਨਹੀਂ, ਇਹ ਇਲੈਕਸ਼ਨ ਲੁੱਟੀ ਗਈ ਹੈ। ਤੇ ਦੂਜੇ ਪਾਸੇ ਕਾਂਗਰਸ ਦੇ ਅੰਦਰ ਜਿਹੜੇ ਜਿਹੜੇ ਕੁਝ ਲੋਕ ਐਸੇ ਨੇ ਜਿਹੜੇ ਕਾਂਗਰਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕਹਿੰਦੇ ਨੇ ਕਿ ਇੱਕ ਮਛਲੀ ਸਾਰੇ ਤਲਾਬ ਨੂੰ ਖਰਾਬ ਕਰ ਰਹੀ ਹੈ ਤੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਐਸੀਆਂ ਗੰਦੀਆਂ ਮਛਲੀਆਂ ਨੂੰ ਜਿਹੜਾ ਵਾ ਤਲਾਬ ਤੋਂ ਬਾਹਰ ਕੱਢਣਾ ਚਾਹੀਦਾ ਤਾਂ ਕਿ ਕਾਂਗਰਸ ਦੁਬਾਰਾ ਸਰਕਾਰ ਬਣਾ ਸਕੇ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਲ, ਲੁਧਿਆਣਾ।